ਵੱਡੀ ਕਾਰਵਾਈ ਹੋ ਸਕਦੀ ਹੈ। ਤਾਂ ਜਿਸ ਤਰੀਕੇ ਦੀਆਂ ਕਿਆਸਰਾਈਆਂ ਸਨ, ਉਸ ਤੋਂ ਵੀ ਜ਼ਿਆਦਾ ਹੋਇਆ। ਤਾਂ ਪੂਰੇ ਤਰੀਕੇ ਦੇ ਨਾਲ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। sarwansinghpandher, JagjitSinghDallewal ਸਮੇਤ ਕਰੀਬ ਸੱਤ ਸੌ ਕਿਸਾਨ ਹਿਰਾਸਤ ਦੇ ਵਿੱਚ ਲਏ ਗਏ ਨੇ। ਤਾਂ ਇਹ ਵੱਡਾ ਐਕਸ਼ਨ ਪੰਜਾਬ police ਦਾ ਵੇਖਣ ਨੂੰ ਮਿਲਿਆ। ਤਾਂ ਸੱਤ ਸੌ ਦੇ ਕਰੀਬ ਜਿਹੜੇ ਕਿਸਾਨ ਨੇ ਹਿਰਾਸਤ ਦੇ ਵਿੱਚ ਲਏ ਨੇ। police ਨੇ ਬੁਲਡੋਜ਼ਰ ਦੇ ਨਾਲ ਸਟੇਜ ਅਤੇ ਕਿਸਾਨਾਂ ਦੇ ਟੈਂਟ ਤੋੜ ਦਿੱਤੇ। ਜ਼ਿਲ੍ਹਾ ਸੰਗਰੂਰ ਤੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਨੇ। ਸ਼ੰਭੂ ਅਤੇ KhanauriBorder ਤੇ ਕਿਸਾਨ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਧਰਨੇ ਦੇ ਉੱਤੇ ਡਟੇ ਹੋਏ ਸਨ। ਤਾਂ ਇਹ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਦੀ ਵੇਖਣ ਨੂੰ ਮਿਲੀ। ਪੰਜਾਬ police ਦਾ ਇੱਥੇ ਸਖਤ ਐਕਸ਼ਨ ਵੇਖਣ ਨੂੰ ਮਿਲਿਆ। ਤਾਂ ਇੱਕ ਪਾਸੇ ਤੇਰਾਂ ਮਹੀਨਿਆਂ ਤੋਂ ਕਿਸਾਨ ਇਸ ਸੰਘਰਸ਼ ਦੇ ਉੱਤੇ ਡਟੇ ਹੋਏ ਸਨ, ਤਾਂ ਦੂਜੇ ਪਾਸੇ ਜਦੋਂ ਬੈਠਕਾਂ ਦਾ ਦੌਰ ਸ਼ੁਰੂ ਹੋਇਆ, ਗੱਲਬਾਤ ਸੁਖਾਵੀਂ ਹੋਈ ਤੇ ਅਜਿਹੀ ਗੱਲ ਚੱਲ ਰਹੀ ਸੀ ਕਿ ਦੋਵਾਂ ਪਾਸਿਆਂ ਤੋਂ ਸੁਖਦ ਮਾਹੌਲ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ, ਗੱਲ ਕਿਸੇ ਸਿੱਟੇ ਦੇ ਉੱਤੇ ਨਿਕਲ ਸਕਦੀ ਹੈ। ਬੇਸ਼ੱਕ ਸੱਤਵੇਂ ਦੌਰ ਦੀ ਕੱਲ ਬੈਠਕ ਸੀ, ਪਰ ਇਹ ਬੈਠਕ ਜਿਸ ਦੇ ਵਿੱਚ ਗੱਲਬਾਤ ਹੋਈ ਕੇਂਦਰੀ ਮੰਤਰੀਆਂ ਦੇ ਨਾਲ, ਪਰ ਉਸ ਤੋਂ ਬਾਅਦ ਇਹ ਐਕਸ਼ਨ ਜਿਹੜਾ ਹੈ ਪੰਜਾਬ police ਦਾ ਕੱਲ ਵੇਖਣ ਨੂੰ ਮਿਲਿਆ। ਤਾਂ police ਨੇ ਬੁਲਡੋਜ਼ਰ ਦੇ ਨਾਲ ਸਟੇਜ ਤੋੜ ਦਿੱਤੀ, ਕਿਸਾਨਾਂ ਦੇ ਟੈਂਟ ਪੱਟ ਸਿੱਟੇ ਨੇ। ਤਾਂ ਜ਼ਿਲ੍ਹਾ ਸੰਗਰੂਰ ਅਤੇ ਪਟਿਆਲਾ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ। ਸ਼ੰਭੂ ਬਾਰਡਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇਰਾਂ ਮਹੀਨਿਆਂ ਬਾਅਦ ਸ਼ੰਭੂ ਅਤੇ KhanauriBorder ਖਾਲੀ ਹੋਏ ਨੇ। ਇੱਥੋਂ ਕਿਸਾਨਾਂ ਦੇ ਮੋਰਚੇ ਹਟਾ ਦਿੱਤੇ ਗਏ ਨੇ। ਕਿਸਾਨਾਂ ਦੇ ਵੱਲੋਂ ਜੋ ਟੈਂਟ ਲਗਾਏ ਗਏ ਸਨ ਜਾਂ ਜੋ ਕਿਸਾਨਾਂ ਦੀਆਂ ਤਿਆਰੀਆਂ ਸਨ, ਚਾਹੇ ਸਟੇਜ ਹੋਵੇ, ਉਹ ਸਾਰਾ ਕੁਝ ਧਰਾਸ਼ਾਹੀ ਕਰ ਦਿੱਤਾ ਗਿਆ। ਇਹ ਤਿੰਨ ਤਸਵੀਰਾਂ ਨੇ। ਐਕਸ਼ਨ ਤੋਂ ਬਾਅਦ ਸ਼ੰਭੂ ਬਾਰਡਰ ਜਿਹੜਾ ਹੈ ਉਹ ਖਾਲੀ ਹੋ ਗਿਆ ਹੈ। ਇੱਥੇ ਸਟੇਜ ਹਟਾ ਦਿੱਤੀ ਗਈ ਹੈ, ਕਿਸਾਨਾਂ ਦੇ ਮੋਰਚੇ ਹਟਾ ਦਿੱਤੇ ਗਏ ਨੇ। JagjitSinghDallewal, ਜਿਨ੍ਹਾਂ ਦਾ ਮਰਨ ਵਰਤ ਜਾਰੀ ਹੈ, ਉਹਨਾਂ ਨੂੰ ਜਲੰਧਰ ਸ਼ਿਫਟ ਕਰ ਦਿੱਤਾ ਗਿਆ ਹੈ। ਤੇਰਾਂ ਮਹੀਨਿਆਂ ਬਾਅਦ ਇਹ ਤਸਵੀਰ KhanauriBorder ਦੀ ਹੈ, ਜਿੱਥੇ ਇਸ ਵਕਤ ਕਿਸਾਨ ਨਹੀਂ ਬਲਕਿ police ਦਾ ਪਹਿਰਾ ਹੈ ਤੇ ਇੱਥੇ ਸਭ ਕੁਝ ਜਿਹੜਾ ਹੈ ਕਿਸਾਨਾਂ ਦੀਆਂ ਤਿਆਰੀਆਂ ਸਨ ਉਸ ਨੂੰ ਹਟਾ ਦਿੱਤਾ ਗਿਆ ਹੈ। ਟਰੈਕਟਰ ਟਰਾਲੀਆਂ ਤੁਸੀਂ ਖਤਾਨਾਂ ਦੇ ਵਿੱਚ ਵੇਖੀਆਂ ਹੋਣਗੀਆਂ ਇਹ KhanauriBorder ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇੱਥੇ ਵੀ ਕਿਸਾਨਾਂ ਦੇ ਜਿਹੜੇ ਮੋਰਚੇ ਨੇ ਉਹ ਹਟਾ ਦਿੱਤੇ ਗਏ ਨੇ। ਤਾਂ police ਨੇ ਬੁਲਡੋਜ਼ਰ ਦੇ ਨਾਲ ਸਟੇਜ ਦੇ ਉੱਤੇ ਜਿਹੜੀ ਕਾਰਵਾਈ ਕੀਤੀ, ਸਟੇਜ ਤੋੜੀ, ਟੈਂਟ ਵੀ ਪੱਟ ਸੁੱਟੇ ਗਏ ਨੇ। ਤਾਂ ਇਹ ਤਿੰਨ ਤਸਵੀਰਾਂ ਨੇ। ਸ਼ੰਭੂ ਬਾਰਡਰ ਖਾਲੀ ਹੋ ਗਿਆ ਹੈ। police ਦੀ ਕਾਰਵਾਈ ਤੋਂ ਬਾਅਦ ਹਰਿਆਣਾ ਦੇ ਵੱਲੋਂ ਐਕਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। KhanauriBorder ਵੀ ਪੂਰੇ ਤਰੀਕੇ ਦੇ ਨਾਲ ਸਾਫ਼ ਹੋ ਗਿਆ ਹੈ। ਤਾਂ ਫਿਲਹਾਲ ਇਹ ਕਾਰਵਾਈ ਪੰਜਾਬ police ਦੀ, ਪੰਜਾਬ ਸਰਕਾਰ ਦੀ।
ਕਿਸਾਨਾਂ ਦੇ ਉੱਤੇ, ਪਰ ਹੁਣ ਇੰਤਜ਼ਾਰ ਕਿਉਂਕਿ ਕਿਸਾਨਾਂ ਦਾ ਵੀ ਹੈ। ਕਿਸਾਨਾਂ ਦੇ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਕਾਲਸ ਨੇ ਉਹ ਪੰਜਾਬ ਹਰਿਆਣਾ ਦੇ ਵਿੱਚ ਦਿੱਤੀਆਂ ਗਈਆਂ ਨੇ। ਕਿਸਾਨਾਂ ਦਾ ਲਾਜ਼ਮੀ ਤੌਰ ਦੇ ਉੱਤੇ ਹੈ ਕਿ ਸਰਕਾਰ ਦੀ ਇਸ ਕਾਰਵਾਈ ਦੇ ਉੱਤੇ ਗੁੱਸਾ ਫੁੱਟੇਗਾ, ਨਾਰਾਜ਼ਗੀ ਕਿਸਾਨ ਜਤਾਉਣਗੇ। ਤਾਂ ਦੂਜੇ ਪਾਸੇ ਪੰਜਾਬ ਦੀਆਂ ਵਿਰੋਧੀ ਧਿਰਾਂ ਦੇ ਵੱਲੋਂ ਵੀ ਸਰਕਾਰ ਦੀ ਇਸ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਘੇਰਿਆ ਜਾ ਰਿਹਾ ਹੈ। ਤੇਰਾਂ ਮਹੀਨਿਆਂ ਬਾਅਦ ਸ਼ੰਭੂ ਅਤੇ KhanauriBorder ਖਾਲੀ ਕਰ ਦਿੱਤਾ। ਜਿਸ ਤਰੀਕੇ ਦੀਆਂ ਕਿਆਸਰਾਈਆਂ ਸਨ ਕੱਲ police ਦੀ ਨਫਰੀ ਨੂੰ ਵੇਖਦੇ ਹੋਏ ਕਿ ਕੋਈ ਵੱਡਾ ਐਕਸ਼ਨ ਹੋਣ ਦੀ ਸੰਭਾਵਨਾ ਹੈ, ਪਰ ਉਸ ਤੋਂ ਵੀ ਜ਼ਿਆਦਾ ਵੱਡਾ ਐਕਸ਼ਨ ਜਿਹੜਾ ਹੈ ਇੱਥੇ ਵੇਖਣ ਨੂੰ ਮਿਲਿਆ ਹੈ। ਤਾਂ ਰਾਤ KhanauriBorder ਜੋ ਖਾਲੀ ਕਰਾਇਆ ਗਿਆ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿਹੜਾ ਜਿੰਨੀਆਂ ਵੀ ਤਿਆਰੀਆਂ ਸਨ ਕਿਸਾਨਾਂ ਦੀਆਂ ਉਸ ਨੂੰ ਸਮੇਟ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ, ਸਟੇਜ ਵੀ ਤੋੜ ਦਿੱਤੀ ਗਈ ਹੈ। ਤਾਂ ਇਹ ਤਿੰਨ ਤਸਵੀਰਾਂ ਨੇ, ਸਵੇਰ ਦੀ ਤਿਆਰੀ, ਸ਼ਾਮ ਨੂੰ ਐਕਸ਼ਨ ਤੇ ਰਾਤ ਨੂੰ KhanauriBorder ਖਾਲੀ। ਤਾਂ ਇਹ ਤਸਵੀਰ ਵੇਖੋ ਕਿ ਕਿਵੇਂ ਪੜਾਅ ਦਰ ਪੜਾਅ ਜਿਹੜੀ police ਨੇ ਉਹ ਤਿਆਰੀ ਕੀਤੀ। ਸ਼ੰਭੂ KhanauriBorder ਦੇ ਨੇੜੇ ਅਤੇ ਇਸ ਨੂੰ ਜਾਂਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦੇ ਉੱਤੇ police ਦੀ ਨਫਰੀ ਪਹਿਲਾਂ ਤੋਂ ਹੀ ਵਧਾ ਦਿੱਤੀ ਗਈ ਸੀ ਤੇ ਸ਼ਾਮ ਨੂੰ ਐਕਸ਼ਨ ਹੁੰਦਾ ਨਜ਼ਰ ਆਇਆ। ਤੇ ਰਾਤ ਦੀ ਤਸਵੀਰ ਵੇਖੋ ਕਿ ਜਦੋਂ ਐਕਸ਼ਨ ਹੋਇਆ, ਜੋ ਤਿਆਰੀਆਂ ਸਨ, ਜੋ ਮੋਰਚੇ ਕਿਸਾਨਾਂ ਦੇ ਸਨ ਜਾਂ ਜੋ ਟੈਂਟ ਕਿਸਾਨਾਂ ਦੇ ਵੱਲੋਂ ਲਗਾਏ ਗਏ ਸੀ, ਉਹਨਾਂ ਨੂੰ ਇੱਥੋਂ ਹਟਾ ਦਿੱਤਾ ਗਿਆ। ਤਾਂ ਪੂਰੇ ਤਰੀਕੇ ਦੇ ਨਾਲ KhanauriBorder ਜਿਹੜਾ ਹੈ ਉਹ ਖਾਲੀ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਸੰਗਰੂਰ ਅਤੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਤੇਰਾਂ ਮਹੀਨਿਆਂ ਬਾਅਦ ਸ਼ੰਭੂ ਅਤੇ KhanauriBorder ਖਾਲੀ ਕੀਤੇ ਗਏ ਨੇ। ਇਹ ਐਕਸ਼ਨ ਕਿਸਾਨਾਂ ਦੇ ਖਿਲਾਫ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ। ਇਹ ਤਿੰਨ ਤਸਵੀਰਾਂ, ਪਹਿਲਾਂ ਲੀਡਰ ਲੈਸ ਕੀਤਾ ਗਿਆ ਕਿਸਾਨਾਂ ਦੇ ਮੋਰਚੇ ਨੂੰ, ਤਾਂ sarwansinghpandher ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਇਹ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ ਕਿਸਾਨ ਆਗੂ sarwansinghpandher ਨੇ। ਤਾਂ ਫਿਰ ਕਿਸਾਨ ਖਦਾੜੇ, ਕਿਉਂਕਿ ਜਦੋਂ ਪਹਿਲਾਂ ਮੋਰਚੇ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਕਿਸਾਨਾਂ ਨੂੰ ਲੀਡਰਲੈਸ ਕਰ ਦਿੱਤਾ ਗਿਆ, ਉਸ ਤੋਂ ਬਾਅਦ ਕਿਸਾਨਾਂ ਨੂੰ ਇਹਨਾਂ ਮੋਰਚਿਆਂ ਤੋਂ ਹਟਾਇਆ ਗਿਆ, ਕਿਸਾਨ ਖਦੇੜੇ ਗਏ ਨੇ ਸ਼ੰਭੂ KhanauriBorder ਤੋਂ। ਤਾਂ ਮੋਰਚੇ ਦੇ ਉੱਤੇ ਉਸ ਤੋਂ ਬਾਅਦ ਬੁਲਡੋਜ਼ਰ ਚੱਲਿਆ ਤਾਂ ਜੋ ਕਿਸਾਨ ਮੁੜ ਤੋਂ ਨਾ ਖੜੇ ਹੋਣ, ਕਿਸਾਨ ਮੁੜ ਤੋਂ ਨਾ ਇੱਥੇ ਇਕਜੁੱਟ ਹੋ ਸਕਣ, ਮੁੜ ਤੋਂ ਇੱਥੇ ਮੋਰਚਾ ਬੰਦੀ ਨਾ ਕਰ ਸਕਣ। ਤਾਂ ਇੱਥੇ ਮੋਰਚੇ ਦੇ ਉੱਤੇ, ਕਿਸਾਨਾਂ ਦੇ ਮੋਰਚੇ ਦੇ ਉੱਤੇ ਐਕਸ਼ਨ ਵੇਖਣ ਨੂੰ ਮਿਲਿਆ। ਤਾਂ ਐਕਸ਼ਨ ਤੋਂ ਬਾਅਦ ਇਹ ਸ਼ੰਭੂ ਬਾਰਡਰ ਦੀ ਤਸਵੀਰ, ਤਾਂ ਡੱਲੇਵਾਲ ਨੂੰ ਜਲੰਧਰ ਸ਼ਿਫਟ ਕੀਤਾ ਗਿਆ। ਤੇਰਾਂ ਮਹੀਨੇ ਬਾਅਦ ਇਹ ਐਕਸ਼ਨ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ। ਤੇਰਾਂ ਮਹੀਨੇ ਲਗਾਤਾਰ ਸੰਘਰਸ਼ ਕਰ ਰਹੇ ਸਨ ਕਿਸਾਨ। ਹਾਲਾਂਕਿ ਕਿਸਾਨ ਇਹ ਦਾਅਵਾ ਕਰ ਰਹੇ ਨੇ ਕਿ ਅਜੇ ਵੀ ਸੰਘਰਸ਼ ਉਹਨਾਂ ਦਾ ਉਸੇ ਤਰੀਕੇ ਦੇ ਨਾਲ ਜਾਰੀ ਰਹੇਗਾ, ਪਰ ਇਹ ਐਕਸ਼ਨ, police ਦਾ ਐਕਸ਼ਨ, ਸਰਕਾਰ ਦਾ ਐਕਸ਼ਨ, ਕਿਉਂਕਿ ਇੱਕ ਪਾਸੇ ਸੁਖਾਵੇਂ ਮਾਹੌਲ ਦੇ ਵਿੱਚ ਜਦੋਂ ਗੱਲਬਾਤ ਹੋ ਰਹੀ ਹੋਵੇ, ਮਸਲੇ ਨੂੰ ਗੱਲਬਾਤ ਦੇ ਨਾਲ ਨਿਬੇੜਨ ਦੀ ਕੋਸ਼ਿਸ਼ ਹੋ ਰਹੀ ਹੋਵੇ, ਤਾਂ ਦੂਜੇ ਪਾਸੇ ਜਦੋਂ ਪੰਜਾਬ ਸਰਕਾਰ ਦੀ ਇਹ ਕਾਰਵਾਈ ਹੋਵੇ ਤਾਂ ਅਜਿਹਾ ਪ੍ਰਤੀਤ ਹੋ ਰਿਹਾ ਹੈ ਕਿ ਸ਼ਾਂਤੀ ਦੇ ਮਾਹੌਲ ਨੂੰ ਅਸ਼ਾਂਤ ਕਰਨ ਦੀ ਵੀ ਇੱਕ ਕੋਸ਼ਿਸ਼ ਜਿਹੜੀ ਹੈ ਉਹ ਹੋ ਸਕਦੀ ਹੈ। ਕਿਉਂਕਿ ਸੱਤਰ ਫੀਸਦ ਲੋਕ ਪੰਜਾਬ ਦੇ, ਜਦੋਂ ਸੱਤਰ ਫੀਸਦ ਲੋਕ ਖੇਤੀਬਾੜੀ ਦੇ ਉੱਤੇ ਨਿਰਭਰ ਹੋਣ, ਪੰਜਾਬ ਦੇ ਸੌ ਫੀਸਦ ਲੋਕਾਂ ਦੇ ਵਿੱਚੋਂ ਸੱਤਰ ਫੀਸਦ ਲੋਕਾਂ ਦਾ ਕਿੱਤਾ, ਮੁੱਖ ਕਿੱਤਾ ਖੇਤੀਬਾੜੀ ਹੋਵੇ, ਤਾਂ ਲਾਜ਼ਮੀ ਹੈ ਜਦੋਂ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਿਸਾਨ ਹੋਣ, ਖੇਤੀ ਦੇ ਉੱਤੇ ਲੋਕ ਨਿਰਭਰ ਹੋਣ, ਤੇ ਅਜਿਹੇ ਦੇ ਵਿੱਚ ਜਦੋਂ ਕਿਸਾਨ ਆਪਣੀਆਂ ਮੰਗਾਂ ਦੇ ਮੱਦੇਨਜ਼ਰ ਸੰਘਰਸ਼ ਕਰਨ, ਆਵਾਜ਼ ਬੁਲੰਦ ਕਰਨ ਤੇ ਉਹਨਾਂ ਦੇ ਉੱਤੇ ਇਸ ਤਰੀਕੇ ਦਾ ਐਕਸ਼ਨ ਵੇਖਣ ਨੂੰ ਮਿਲੇ, ਤਾਂ ਲਾਜ਼ਮੀ ਹੈ ਕਿ ਸਵਾਲ ਉੱਠਣਗੇ। ਤਾਂ ਸਾਡੇ ਸਹਿਯੋਗੀ ਰਵਿੰਦਰ ਮੀਤ ਨੇ ਸ਼ੰਭੂ ਬਾਰਡਰ ਦੇ ਉੱਤੇ ਹਾਲਾਤਾਂ ਦਾ ਜਾਇਜ਼ਾ ਲਿਆ, ਸਿੱਧਾ ਤੁਹਾਨੂੰ ਇਹਨਾਂ
ਜਾਰੀ ਆ। ਉੱਥੇ ਹੀ ਹਰਿਆਣਾ ਦੇ ਐਂਟਰੀ ਪੁਆਇੰਟ ਦੇ ਉੱਤੇ ਜੋ ਕੰਕਰੀਟ ਦੇ ਬੈਰੀਕੇਡਿੰਗ ਕੀਤੇ ਗਏ ਸੀਗੇ, ਉਹ ਵੀ ਹਟਾਉਣ ਦੀ ਕਵਾਇਦ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੇ ਐਂਟਰੀ ਪੁਆਇੰਟ ਤੋਂ, ਜਿੱਥੋਂ ਕਿ ਹਰਿਆਣਾ ਦੇ ਵਿੱਚ ਐਂਟਰੀ ਹੁੰਦੀ ਹੈ ਪੰਜਾਬ ਵਾਲੀ ਸਾਈਡ ਤੋਂ, ਉੱਥੋਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ ਤੇ ਜੋ ਕੰਕਰੀਟ ਦੀਆਂ ਕੰਧਾਂ ਕੱਢੀਆਂ ਗਈਆਂ ਸੀ, ਜੋ ਇੱਥੇ ਫੋਰਸ ਲਗਾਈ ਗਈ ਸੀ, ਉਹਨਾਂ ਵੱਲੋਂ ਇਹ ਜਿਹੜੀ ਕੰਕਰੀਟ ਦੀਆਂ ਕੰਧਾਂ ਉਹ ਢਾਈਆਂ ਜਾ ਰਹੀਆਂ ਤੇ ਬਾਰਡਰ ਨੂੰ ਕਲੀਅਰ ਕੀਤਾ ਜਾ ਰਿਹਾ। ਮੰਨਿਆ ਜਾ ਰਿਹਾ ਕਿ ਇੱਕ ਦੋ ਦਿਨ ਦੇ ਵਿੱਚ ਇਹ ਪੂਰਾ ਜਿਹੜਾ ਏਰੀਆ ਉਹ ਕਲੀਅਰ ਕਰ ਦਿੱਤਾ ਜਾਏਗਾ, ਸਾਫ਼ ਕਰ ਦਿੱਤਾ ਜਾਏਗਾ, ਸੜਕ ਖੋਲ੍ਹ ਦਿੱਤੀ ਜਾਏਗੀ ਤੇ ਉਸ ਤੋਂ ਬਾਅਦ ਇੱਥੇ ਆਮ ਲੋਕਾਂ ਦੇ ਆਉਣ ਜਾਣ ਦੇ ਜਿਹੜਾ ਹੈਗਾ ਉਹ ਪਰਮਿਸ਼ਨ ਆ ਉਹ ਦੇ ਦਿੱਤੀ ਜਾਏਗੀ। ਤਾਂ ਹਾਲ ਫਿਲਹਾਲ ਦੀਆਂ ਤਸਵੀਰਾਂ ਨੇ ਸ਼ੰਭੂ ਬਾਰਡਰ ਤੋਂ, ਜਿੱਥੇ ਜਿਹੜੀ ਹਰਿਆਣਾ ਦੀ ਫੋਰਸ ਲੱਗੀ ਹੋਈ ਆ ਉਹਨਾਂ ਵੱਲੋਂ ਵੀ ਕਾਰਵਾਈ ਸ਼ੁਰੂ ਕੀਤੀ ਗਈ ਆ। ਹਾਲਾਂਕਿ ਪੰਜਾਬ police ਵੱਲੋਂ ਜੋ ਆਪਰੇਸ਼ਨ ਰਾਤ ਸੱਤ ਵਜੇ ਸ਼ੁਰੂ ਕਰ ਦਿੱਤਾ ਗਿਆ ਸੀ, ਤਿਆਰੀਆਂ ਕੱਲ੍ਹ ਸਵੇਰ ਤੋਂ ਹੀ ਕੀਤੀਆਂ ਗਈਆਂ ਸੀਗੀਆਂ, ਤਾਂ ਪੂਰੀ ਰਾਤ ਜਿੰਨੇ ਵੀ ਇੱਥੇ ਸ਼ੈੱਡ ਲੱਗੇ ਹੋਏ ਸੀ, ਆਰਜੀ ਘਰ ਬਣੇ ਹੋਏ ਸੀ ਸ਼ੰਭੂ ਬਾਰਡਰ ਤੇ, ਉਹ ਹਟਾ ਦਿੱਤੇ ਗਏ ਨੇ ਤੇ ਜੋ ਬੈਰੀਕੇਟਿੰਗ ਦੇ ਰੂਪ ਦੇ ਵਿੱਚ ਕੰਧਾਂ ਕੰਕਰੀਟ ਦੀਆਂ ਕੱਢੀਆਂ ਗਈਆਂ ਸੀ ਉਹਨਾਂ ਨੂੰ ਹਟਾਉਣ ਦੀ ਕਵਾਇਦ ਵੀ ਲਗਾਤਾਰ ਚੱਲਦੀ ਹੈ। ਤਾਂ ਇਹ ਸੂਰਤ ਹਾਲ ਹੈ। ਹਾਲਾਂਕਿ ਸੈਂਟਰਲ ਜਿਹੜੀਆਂ ਫੋਰਸਸ ਹੈ ਉਹ ਵੀ ਲਗਾਈਆਂ ਗਈਆਂ। ਹੁਣ ਹਰਿਆਣਾ ਵਾਲੀ ਸਾਈਡ ਤੋਂ ਇਹ ਦੇਖਣਾ ਹੋਏਗਾ ਕਿ ਹਰਿਆਣਾ ਸਰਕਾਰ ਇਸ ਬਾਰਡਰ ਨੂੰ ਖੋਲ੍ਹਣ ਦੇ ਲਈ ਕਿੰਨਾ ਟਾਈਮ ਲੈਂਦੀ ਹੈ, ਲੇਕਿਨ ਕਾਰਵਾਈ ਜਿਹੜੀ ਹੈ ਬਾਰਡਰ ਖੋਲ੍ਹਣ ਦੀ ਉਹ ਕਰ ਦਿੱਤੀ ਗਈ ਹੈ। ਕੈਮਰਾਮੈਨ ਸਿਕੰਦਰ ਦੇ ਨਾਲ Ravinder Meet, P T C news, Shambhu border.
ਤਾਂ ਸਾਡੇ ਸਹਿਯੋਗੀ ਰਵਿੰਦਰ ਮੀਤ ਦੇ ਵੱਲੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ police ਦੀ ਕਾਰਵਾਈ ਹੋਈ ਤੇ ਕੀ ਮੌਜੂਦਾ ਹਾਲਾਤ ਨੇ ਇਸ ਵਕਤ। ਤਾਂ ਇਹ ਰਾਤ ਦੀ ਕਾਰਵਾਈ ਜਦੋਂ ਕਿਸਾਨਾਂ ਦੇ ਵੱਲੋਂ ਸਟੇਜ ਹਟਾਏ ਗਏ, ਆਰਜ਼ੀ ਘਰ ਹਟਾਏ ਗਏ, ਮੋਰਚੇ ਹਟਾਏ ਗਏ। ਤਾਂ ਸਾਡੇ ਸਹਿਯੋਗੀ ਰਵਿੰਦਰ ਮੀਤ ਲਾਈਵ ਜੁੜੇ ਹੋਏ ਨੇ। ਤਾਂ ਰਵਿੰਦਰ, ਫਿਲਹਾਲ ਕੀ ਤਸਵੀਰ ਮੌਕੇ ਦੇ ਉੱਤੇ ਹੈ, ਕਿੰਨੀ ਵੱਡੀ ਗਿਣਤੀ ਦੇ ਵਿੱਚ police ਜਿਹੜੀ ਅਜੇ ਵੀ ਇੱਥੇ ਤੈਨਾਤ ਹੈ ਤੇ ਖਾਸ ਤੌਰ ਦੇ ਉੱਤੇ ਕੀ ਕੋਈ ਕਿਸਾਨ ਲੀਡਰ ਜਾਂ ਕਿਸਾਨਾਂ ਦੇ ਨਾਲ ਜੁੜੇ ਹੋਏ ਇੱਥੇ ਲੋਕ ਇੱਥੇ ਅਜੇ ਵੀ ਨਜ਼ਰ ਆ ਰਹੇ ਨੇ?
ਬਿਲਕੁਲ, ਦੇਖੋ, ਸਭ ਤੋਂ ਪਹਿਲਾਂ ਅਸੀਂ ਦਿਖਾ ਦਿੰਦੇ ਹਾਂ ਕਿ ਇੱਥੇ ਤਸਵੀਰ ਕੀ ਆ, ਸੂਰਤ ਹਾਲ ਕੀ ਹੈ, ਉਹ ਪਹਿਲਾਂ ਦਿਖਾਉਣਾ ਬੇਹੱਦ ਜ਼ਰੂਰੀ ਆ। ਉਸ ਤੋਂ ਬਾਅਦ ਬਾਕੀ ਜਾਣਕਾਰੀ ਜਿਹੜੀ ਹੈਗੀ ਹੈ ਨਾਲ ਨਾਲ ਅਸੀਂ ਦਿੰਦੇ ਰਵਾਂਗੇ। ਇਹ ਤਮਾਮ ਜਿਹੜੇ ਜਗ੍ਹਾਵਾਂ ਨੇ ਜਿਹੜੀਆਂ ਹਟਾਈਆਂ ਗਈਆਂ, ਇੱਥੇ ਪੂਰੇ ਮੁੱਖ ਸਟੇਜ ਸੀ ਜਿਹੜੀ ਉਹ ਹਟਾ ਦਿੱਤੀ ਗਈ ਆ। ਹਾਲਾਂਕਿ police ਇੱਥੇ ਮੌਜੂਦ ਨਹੀਂ ਆ, ਰਾਤ ਵੱਡੀ ਗਿਣਤੀ ਦੇ ਵਿੱਚ police ਇੱਥੇ ਮੌਜੂਦ ਸੀਗੀ, ਲੇਕਿਨ ਹੁਣ police ਇੱਥੋਂ ਹਟ ਚੁੱਕੀ ਆ। ਕਿਸਾਨ ਆਗੂਆਂ ਦੀ ਤੁਸੀਂ ਗੱਲਬਾਤ ਕਰ ਰਹੇ ਸੀ, ਕਿਸਾਨ ਆਗੂ ਜਿਹੜੇ ਹਿਰਾਸਤ ਦੇ ਵਿੱਚ ਲੈ ਗਏ ਨੇ, ਕਿਸੇ ਤਰੀਕੇ ਦਾ ਕੋਈ ਕਿਸਾਨ ਇੱਥੇ ਵੱਡੇ ਆਗੂ ਨਹੀਂ ਹੈ, ਲੇਕਿਨ ਲੋਕਲ ਕਿਸਾਨ ਇੱਥੇ ਜ਼ਰੂਰ ਪਹੁੰਚੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਕਾਰਵਾਈ ਨੂੰ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜੀ ਤੁਸੀਂ?
ਕਾਰਵਾਈ ਤੇ ਤੁਹਾਨੂੰ ਪਤਾ ਹੀ ਹੈ ਜੋ ਬਹੁਤ ਮਾੜੀ ਕੀਤੀ ਇਹਨਾਂ ਨੇ, ਬਹੁਤ ਆ ਤੁਹਾਡੇ ਸਾਹਮਣੇ ਕਿੰਨਾ ਨੁਕਸਾਨ ਹੋ ਗਿਆ।
ਹੂੰ ਹੂੰ ਹੂੰ
ਜੇ ਪਹਿਲੋਂ ਦੋ ਦਿਨ ਦਾ ਟਾਈਮ ਦਿੰਦੇ, ਵਾਰਨਿੰਗ ਕਰਦੇ ਵੀ ਐਸੇ ਅਸੀਂ ਕਰ ਦੇਣਾ, ਇਹ ਆਪਣਾ ਸਮਾਨ ਢਾਹ ਲਓ।
ਹੂੰ
ਤੇ ਜੋ ਹੁਣ ਅਸੀਂ ਪਿਆਰ ਨਾਲ ਆਪਣੀ ਮਸ਼ੀਨ ਨਾਲ ਕੋਈ ਆਰਾਮ ਨਾਲ ਸਮਾਨ ਖੋਲ੍ਹਦੇ, ਇਹਨਾਂ ਨੇ ਜ਼ਬਰਦਸਤੀ ਰਾਤ ਹੋਣਾ, ਤੁਹਾਡੇ ਸਾਹਮਣੇ ਇੰਨਾ ਨੁਕਸਾਨ ਹੋ ਗਿਆ।
ਹੂੰ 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 ਅੱਛਾ, ਤੁਸੀਂ ਕਹਿੰਦੇ ਕਿ ਸਭ ਇਹ ਹੁਣ ਬਰਬਾਦ ਹੋ ਗਿਆ ਤੁਹਾਡਾ ਇਹ ਜਿੰਨਾ ਹੂੰ ਹੂੰ
ਹਾਂ, ਬਰਬਾਦ ਹੈ, ਇਹ ਤਾਂ ਕਬਾੜ ਆ, ਕਰੋੜਾਂ ਰੁਪਈਏ ਲੱਗਾ ਜੀ। ਤੁਹਾਡੇ ਸਾਹਮਣੇ ਕਿੰਨੀਆਂ ਟਰੇਲੀਆਂ ਦੇ ਪਿੱਛੇ ਇਹਨਾਂ ਨੁਕਸਾਨ ਕੀਤਾ, ਇਹ ਕੋਈ ਲੌਸਮੈਂਟ ਨਹੀਂ ਕੀਤੀ।
ਕੋਈ ਅਨਾਉਂਸਮੈਂਟ ਨਹੀਂ ਕੀਤੀ ਸੀ police ਨੇ? ਤੁਸੀਂ ਇੱਥੇ ਹੀ ਸੀਗੇ?
ਵਰਨਾ ਹਰਪਾਲ ਚੀਮਾ ਨੇ ਇਹ ਕਿਹਾ ਵੀ ਅਸੀਂ ਸਾਡੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਵੀ ਅਸੀਂ ਇਹਨਾਂ ਨੂੰ ਛੇੜਾਂਗੇ ਜਾਂ ਇਹਨਾਂ ਨੂੰ ਇੱਥੋਂ ਭਜਾਵਾਂਗੇ।
ਹੂੰ ਹੂੰ
ਸਾਰਿਆਂ ਨੂੰ ਇਹੀ ਵੀ ਇਹ ਨਹੀਂ ਇਹਨਾਂ ਕਰਨ ਲੱਗਾ, ਉਹ ਰਾਤ ਨੂੰ ਸੱਤ ਵਜੇ ਇਹਨਾਂ ਨੇ ਇਹ ਕੰਮ ਕਰਤਾ।
ਮੈਂ ਸਿਕੰਦਰ ਨੂੰ ਕਹੂੰਗਾ ਥੋੜਾ ਵਿਜ਼ੂਅਲ ਵੀ ਦਿਖਾ ਦਿਓ ਤਾਂ ਕਿ ਜੋ ਇਹ ਗੱਲਬਾਤ ਕਹਿ ਰਹੇ ਨੇ ਉਹ ਅਸੀਂ ਵੀਡੀਓ ਦੇ ਜ਼ਰੀਏ ਤਸਦੀਕ ਕਰ ਦਈਏ, ਵੀਡੀਓ ਦੇ ਜ਼ਰੀਏ ਪਤਾ ਚੱਲ ਜੇ। ਇਹ ਜਿਹੜੀ ਕਾਰਵਾਈ ਪੰਜਾਬ police ਵੱਲੋਂ ਕੀਤੀ ਹੈ, ਤੁਹਾਨੂੰ ਇਹ ਕੀ ਲੱਗਦਾ ਹੈ, ਕਾਰਵਾਈ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਕਿ ਇਹ ਇੱਕ ਤਰੀਕੇ ਨਾਲ ਵਿਸ਼ਵਾਸਘਾਤ ਨਹੀਂ ਹੈ ਕਿ ਇੱਕ ਪਾਸੇ ਮੀਟਿੰਗ ਚੱਲ ਰਹੀ ਹੈ ਤੇ ਦੂਸਰੇ ਪਾਸੇ ਕਾਰਵਾਈ ਕਰ ਦਿੱਤੀ ਗਈ ਆ?
ਵਿਸ਼ਵਾਸਘਾਤ ਤੇ ਪੂਰਾ ਦਿਖਣ ਡਿਆ। ਉਧਰ ਹਰਪਾਲ ਚੀਮਾ ਇਹ ਕਹਿ ਰਹੇ ਨੇ ਵੀ ਅਸੀਂ ਕੁਛ ਨਹੀਂ ਕਰਾਂਗੇ, ਉਧਰ ਇਹ ਕੰਮ ਕਰਾ ਰਹੇ ਨੇ।
ਹੂੰ ਹੂੰ
ਸਭ ਤੋਂ ਪਹਿਲੋਂ ਤਾਂ ਇਹਨਾਂ ਦੀ ਨਲਾਇਕੀ ਇਹ ਸੀ, ਜਦੋਂ ਬੈਰੀਕੇਡ ਹਰਿਆਣੇ ਵਾਲਿਆਂ ਨੇ ਲਾਏ ਹਨ, ਉਹ ਪੰਜਾਬ ਦੀ ਜਗ੍ਹਾ 'ਚ ਲਾਏ ਹਨ, ਉਦੋਂ ਕਿਉਂ ਨਹੀਂ ਇਹਨਾਂ ਨੇ ਬੰਦ ਕਰਾਏ?
ਹੂੰ ਹੂੰ ਹੂੰ
ਤੇ ਜੇ ਚਲੋ ਜੇ ਅਸੀਂ ਆ ਵੀ ਗਏ ਸਾਂ ਇੱਥੇ, ਸਾਨੂੰ ਹੀ ਉਦੋਂ ਮਨਾ ਕਰਦੇ ਵੀ ਤੁਸੀਂ ਇਹੋ ਜਿਹੇ ਕੰਮ ਨਾ ਕਰੋ।
ਹੂੰ ਹੂੰ
ਹੁਣ ਇੱਕਦਮ ਇਹਨਾਂ ਨੇ ਜਾਂ ਟਾਈਮ ਦਿੰਦੇ ਸਾਨੂੰ ਦੋ ਦਿਨ ਦਾ, ਫੇਰ ਸੀ।
ਹੂੰ ਹੂੰ
ਤੁਹਾਡੇ ਸਾਹਮਣੇ ਕੀ ਇਹਨਾਂ ਨੇ ਕਰਤਾ ਸਾਰਾ ਕੁਝ, ਲੱਖਾਂ ਰੁਪਈਆ ਸ਼ੈੱਡ ਦੇ ਲਾਏ ਹਨ, ਜਿਹੜਾ ਕੀ ਮੁੱਲ ਪੈਣਾ, ਕਬਾੜ ਹੀ ਹੈ।
ਹੂੰ ਹੂੰ ਤੁਸੀਂ ਕਿਵੇਂ ਦੇਖਦੇ ਹੋ ਜੀ? ਅੱਛਾ, ਤਾਂ ਇਹ ਤਸਵੀਰਾਂ ਨੇ ਜਿਹੜੀਆਂ ਕਿ ਸ਼ੰਭੂ ਬਾਰਡਰ ਤੋਂ ਨੇ। ਜਿਵੇਂ ਇੰਟਰਨੈਸ਼ਨਲ ਸੰਧੀਆਂ ਵੀ ਹੁੰਦੀਆਂ ਨੇ ਤਾਂ ਉਦੋਂ ਵੀ ਗੱਲਬਾਤ ਦੇ ਟਾਈਮ ਦੇ ਉੱਤੇ ਇਸ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਜਾਂਦੀ। ਆਮ ਤੌਰ ਤੇ ਜਦੋਂ ਕੋਈ ਸਟੇਟਾਂ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਦਫੇੜ ਹੁੰਦਾ ਜਾਂ ਇੰਟਰਨੈਸ਼ਨਲ ਦਫੇੜ ਹੁੰਦਾ ਤਾਂ ਉਦੋਂ ਵੀ ਇਸ ਤਰੀਕੇ ਨਾਲ ਜਦੋਂ ਗੱਲਬਾਤ ਚੱਲਦੀ ਹੋਵੇ ਤਾਂ ਉਦੋਂ ਕਾਰਵਾਈਆਂ ਨਹੀਂ ਕੀਤੀਆਂ ਜਾਂਦੀਆਂ, ਲੇਕਿਨ ਇੱਥੇ ਕਾਰਵਾਈ ਕਰ ਦਿੱਤੀ ਗਈ ਆ। ਮੁੱਖ ਮੰਤਰੀ ਪੰਜਾਬ ਦੇ ਆਦੇਸ਼ਾਂ ਦੇ ਉੱਤੇ, ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਉੱਤੇ police ਵੱਲੋਂ ਇੱਕ ਵੱਡੀ ਕਾਰਵਾਈ ਇੱਥੇ ਕੀਤੀ ਗਈ ਸੀ। ਤੁਸੀਂ ਦੇਖੋ ਇਹ ਟਰੈਕਟਰ ਟਰਾਲੀਆਂ ਦੇ ਵਿੱਚ ਜਿਹੜੇ ਹੈਗੇ ਲਿਜਾਇਆ ਜਾ ਰਿਹਾ ਪੂਰਾ ਇੱਕ ਤਰੀਕੇ ਦਾ।
ਰਵਿੰਦਰ, ਜਿਹੜੇ ਟਰੈਕਟਰ ਟਰਾਲੀ ਸਨ ਕਿਸਾਨਾਂ ਦੇ ਸ਼ੰਭੂ ਅਤੇ KhanauriBorder ਦੇ ਉੱਤੇ, ਰਵਿੰਦਰ, ਕੀ ਉਹਨਾਂ ਦਾ ਵੀ ਨੁਕਸਾਨ ਹੋਇਆ ਟਰੈਕਟਰ ਟਰਾਲੀਆਂ ਦਾ ਵੀ?
ਹੁਣ ਹੈ ਜਾਂ ਫਿਰ ਮਲਬਾ ਉਹ ਸਾਰਾ ਲਿਜਾਇਆ ਜਾ ਰਿਹਾ। ਤਾਂ ਇਹ ਇਸ ਸਮੇਂ ਸੂਰਤ ਹਾਲ ਹੈ। ਹਾਲਾਂਕਿ ਅਗਰ ਬਾਰਡਰ ਦੀ ਗੱਲ ਕਰੀਏ ਤਾਂ ਬਾਰਡਰ ਜਿਹੜਾ ਹੈਗਾ ਹਰਿਆਣਾ ਦਾ ਐਂਟਰੀ ਪੁਆਇੰਟ ਹੈ, ਉਸ ਨੂੰ ਜ਼ਰੂਰ ਖੋਲ ਖੋਲ੍ਹਣ ਦੀ ਕਵਾਇਦ ਸ਼ੁਰੂ ਕੀਤੀ ਗਈ ਹੈ, ਉਸ ਨੂੰ ਖੋਲ੍ਹਿਆ ਜਾ ਰਿਹਾ ਤਾਂ ਕਿ ਆਮ ਲੋਕਾਂ ਦੇ ਲਈ ਰਸਤਾ ਖੁੱਲ੍ਹ ਜਾਵੇ। ਲੇਕਿਨ ਹਾਲ ਫਿਲਹਾਲ ਦੀ ਇਹ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ ਨੇ।
ਜੀ ਰਵਿੰਦਰ, ਇਹ ਸਵਾਲ ਤੁਹਾਨੂੰ ਇਹ ਕਰ ਰਿਹਾ ਸੀ ਕਿ ਜਿਹੜੇ ਟਰੈਕਟਰ ਟਰਾਲੀ ਮੋਰਚੇ ਦੇ ਵਿੱਚ ਮੌਜੂਦ ਸਨ, ਕਿ ਉਹ ਵੀ ਨੁਕਸਾਨੇ ਗਏ ਨੇ? ਤਾਂ ਸਾਡੇ ਸਹਿਯੋਗੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸਨ ਕਿ ਜਿਹੜਾ ਮਲਬਾ ਹੈ ਉਸ ਨੂੰ ਇਕੱਠਾ ਕੀਤਾ ਜਾ ਰਿਹਾ ਹੈ। ਤਾਂ ਸ਼ੰਭੂ ਬਾਰਡਰ ਤੋਂ ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਫਿਲਹਾਲ ਜਿੱਥੇ ਕਿਸਾਨਾਂ ਦੇ ਮੋਰਚੇ ਕੱਲ ਤੱਕ ਸਨ, ਅੱਜ ਉੱਥੇ ਮਲਬਾ ਹੈ, ਮਲਬੇ ਦਾ ਢੇਰ ਹੈ। ਕਿਸਾਨ ਇਸ ਕਾਰਵਾਈ ਤੋਂ ਖਫਾ ਨੇ, ਨਾਰਾਜ਼ਗੀ ਜਤਾ ਰਹੇ ਨੇ। ਲਾਜ਼ਮੀ ਹੈ ਜਦੋਂ ਕਿ ਬਹੁ ਗਿਣਤੀ ਲੋਕ ਕਿਸਾਨੀ ਦੇ ਉੱਤੇ ਨਿਰਭਰ ਹੋਵੇ, ਸੂਬੇ ਦੀ ਪੰਜਾਬ ਨੂੰ ਜਾਣਿਆ ਖੇਤੀ ਦੇ ਵਜੋਂ ਹੋਵੇ, ਤੇ ਅਜਿਹੇ ਦੇ ਵਿੱਚ ਕਿਸਾਨਾਂ ਦੇ ਉੱਤੇ ਕਾਰਵਾਈ ਹੋਵੇ ਤਾਂ ਸਵਾਲ ਕਿਸਾਨ ਚੁੱਕਣਗੇ। ਤਾਂ ਉਸੇ ਤਰੀਕੇ ਦੇ ਸਵਾਲ ਜਿਹੜੇ ਨੇ ਉਹ ਚੁੱਕੇ ਵੀ ਜਾ ਰਹੇ ਨੇ, ਵਿਰੋਧੀ ਧਿਰਾਂ ਦੇ ਵੱਲੋਂ ਵੀ ਘੇਰਿਆ ਜਾ ਰਿਹਾ ਹੈ। ਪਰ ਸ਼ੰਭੂ ਬਾਰਡਰ ਦੀ ਇਹ ਤਸਵੀਰ ਜਿੱਥੇ ਤੇਰਾਂ ਮਹੀਨਿਆਂ ਤੋਂ ਕਿਸਾਨਾਂ ਦੇ ਵੱਲੋਂ ਆਪਣਾ ਮੋਰਚਾ ਲਾਇਆ ਹੋਇਆ ਸੀ, ਇੱਥੇ ਸੰਘਰਸ਼ ਕੀਤਾ ਜਾ ਰਿਹਾ ਸੀ, ਦਿੱਲੀ ਕੂਚ ਦਾ ਜ਼ਿਕਰ ਸੀ, ਕਿਸਾਨ ਕਹਿ ਰਹੇ ਸਨ ਕਿ ਦਿੱਲੀ ਜਾਵਾਂਗੇ, ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਾਂਗੇ, ਕੇਂਦਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਵਾਂਗੇ। ਪਰ ਹਰਿਆਣਾ ਸਰਕਾਰ ਨੇ ਜਦੋਂ ਅੱਗੇ ਨਾ ਵਧਣ ਦਿੱਤਾ ਤਾਂ ਕਿਸਾਨਾਂ ਨੇ ਸ਼ੰਭੂ KhanauriBorder ਦੇ ਉੱਤੇ ਹੀ ਮੋਰਚਾਬੰਦੀ ਕਰ ਦਿੱਤੀ। ਪਰ ਜਦੋਂ ਹੁਣ ਗੱਲਬਾਤ ਸੁਖਾਵੀਂ ਹੋ ਰਹੀ ਸੀ, ਪਹਿਲਾਂ ਡੈਡਲੌਕ ਸੀ ਤੇ ਹੁਣ ਜਦੋਂ ਡੈਡਲੌਕ ਟੁੱਟਿਆ, ਤੀਜੇ ਦੌਰ ਦੀ ਬੈਠਕ ਹੋ ਰਹੀ ਸੀ, ਤਾਂ ਇਸ ਦਰਮਿਆਨ ਕਿਸਾਨਾਂ ਦੇ ਉੱਤੇ ਇਸ ਤਰੀਕੇ ਦੀ ਕਾਰਵਾਈ ਹੋਣਾ, ਕਿਸਾਨ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲੈਣਾ ਤੇ ਉਸ ਤੋਂ ਬਾਅਦ ਕਿਸਾਨਾਂ ਨੂੰ ਸ਼ੰਭੂ KhanauriBorder ਤੋਂ ਖਦੇੜਨਾ, ਇਸ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸਨ। ਤਾਂ ਸਾਡੇ ਸਹਿਯੋਗੀ ਰਵਿੰਦਰ ਮੀਤ ਵੀ ਲਾਈਵ ਜੁੜੇ ਹੋਏ ਨੇ। ਤਾਂ ਰਵਿੰਦਰ, ਜ਼ਿਕਰ ਅਸੀਂ ਕਰ ਰਹੇ ਸੀ ਕਿ ਜਿਹੜੇ ਟਰੈਕਟਰ ਟਰਾਲੀਆਂ ਸ਼ੰਭੂ KhanauriBorder ਦੇ ਉੱਤੇ ਸਨ ਮੋਰਚੇ ਦੇ ਵਿੱਚ, ਕਿ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ?
ਬਿਲਕੁਲ, ਦੇਖੋ ਟਰੈਕਟਰ ਟਰਾਲੀਆਂ ਵੀ ਇੱਥੇ ਹਟਾਉਣ ਦੀ ਕਵਾਇਦ ਚੱਲਦੀ ਹੈ। ਸ਼ੈੱਡ ਜਿਹੜੇ ਆ ਉਹ ਹਟਾ ਦਿੱਤੇ ਗਏ ਨੇ। ਮਲ ਇਸ ਸਮੇਂ ਕਬਾੜ ਦੇ ਰੂਪ ਦੇ ਵਿੱਚ ਇਹ ਸ਼ੈੱਡ ਪਏ ਨੇ, ਮਲਬੇ ਦੇ ਰੂਪ ਦੇ ਵਿੱਚ ਉਹ ਘਰ ਪਏ ਨੇ ਜਿਹੜੇ ਆਰਜੀ ਰੂਪ ਦੇ ਵਿੱਚ ਬਣਾਏ ਗਏ ਸੀ। ਤਾਂ ਇਹ ਦੇਖੋ ਲੱਦ ਲੱਦ ਕੇ ਟਰਾਲੀਆਂ ਦੇ ਵਿੱਚ ਲਿਜਾਏ ਜਾ ਰਹੇ ਨੇ ਇੱਥੋਂ ਜਿਹੜੇ ਸ਼ੈੱਡ ਉਖਾੜੇ ਗਏ ਸੀ। ਮੁੱਖ ਸਟੇਜ ਦੇ ਇਹ ਕਬਾੜ ਹੈਗਾ ਜਿਹੜਾ ਕਿ ਬੀਤੀ ਰਾਤ ਜਦੋਂ police ਵੱਲੋਂ ਕਾਰਵਾਈ ਕੀਤੀ ਗਈ, ਪੀਲਾ ਪੰਜਾ ਚਲਾਇਆ ਗਿਆ, ਉਸ ਸਮੇਂ ਇਹ ਸ਼ੈੱਡ ਜਿਹੜੇ ਹੈਗੇ ਆ ਉਹ ਹਟਾ ਦਿੱਤੇ ਗਏ ਸੀ। ਇੱਥੇ ਤੁਸੀਂ ਦੇਖੋ ਇਹ ਤਸਵੀਰਾਂ ਨੇ। ਹਾਲਾਂਕਿ ਜਦੋਂ ਅਸੀਂ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਪਾਸੇ ਜਿਹੜੇ ਮੰਤਰੀ ਨੇ ਉਹ ਕਹਿ ਰਹੇ ਸੀ ਕਿ ਕਾਰਵਾਈ ਨਹੀਂ ਕਰ ਰਹੇ ਅਸੀਂ, ਮੁੱਖ ਮੰਤਰੀ ਦਿੱਲੀ ਦੇ ਵਿੱਚ ਮੌਜੂਦ ਸੀਗੇ ਤੇ ਉੱਥੇ ਪੰਜਾਬ police ਇੱਕਦਮ ਆਉਂਦੀ ਹੈ ਤੇ ਸਾਰਾ ਜਿਹੜਾ ਇਹ ਢਹਿ ਢੇਰੀ ਕਰਕੇ ਜਿੰਨੇ ਵੀ ਘਰ ਬਣਾਏ ਸੀ ਜਾਂ ਸਟੇਜ ਬਣਾਈ ਸੀ ਤੇ ਇੱਥੋਂ ਹੁਣ ਚਲੇ ਜਾਂਦੇ ਨੇ। ਹੁਣ ਇੱਥੇ ਕੋਈ ਬਹੁਤੀ ਗਿਣਤੀ ਦੇ ਵਿੱਚ police ਨਹੀਂ ਹੈਗੀ, police ਵੱਡੇ ਪੱਧਰ ਤੇ ਇੱਥੇ ਇਸ ਸਮੇਂ ਮੌਜੂਦ ਨਹੀਂ ਹੈਗੀ। ਹਾਲਾਂਕਿ ਕੱਲ ਜ਼ਰੂਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੋਰਸ ਇੱਥੇ ਲੱਗੀ ਹੋਈ ਸੀ। ਤਾਂ ਹਾਲ ਫਿਲਹਾਲ ਦੀ ਤਾਂ ਇਹ ਤਸਵੀਰ ਆ ਜਦੋਂ ਜਿਹੜੇ ਕਿਸਾਨ ਹੈਗੇ ਆ ਉਹਨਾਂ ਦੇ ਇੱਥੇ ਆਰਜੀ ਘਰ ਢਾਹ ਦਿੱਤੇ ਗਏ ਸੀ। ਇਹ sarwansinghpandher ਦਾ ਬਣਾਇਆ ਹੋਇਆ ਘਰ ਸੀਗਾ ਜਿਹਨੂੰ ਢਹਿ ਢੇਰੀ ਕੀਤਾ ਗਿਆ। ਉਹਨਾਂ ਦਾ ਇੱਕ ਆਰਜੀ ਘਰ ਬਣਾਇਆ, ਇੱਥੇ ਨੇੜੇ ਉਹ ਪ੍ਰੈਸ ਕਾਨਫਰੰਸਾਂ ਕਰਦੇ ਸੀਗੇ। ਸਮਾਨ ਵੀ ਕੋਈ ਚੱਕਣ ਨਹੀਂ ਦਿੱਤਾ ਗਿਆ ਸੀ, ਉਹਨਾਂ ਦੇ ਬੈਗ, ਇਹ ਸਾਰੇ ਡਾਕੂਮੈਂਟ, ਕਾਗਜ਼ ਸਭ ਇੱਥੇ ਇਸੇ ਤਰੀਕੇ ਦੇ ਨਾਲ ਪਏ ਹੋਏ ਨੇ। ਤਾਂ ਇਹ ਹਾਲਾਤ ਨੇ ਇਸ ਸਮੇਂ, ਇਹ ਸ਼ੰਭੂ ਬਾਰਡਰ ਦੇ ਹਾਲਾਤ ਨੇ।
ਇੱਕ ਵਾਰ ਜਲੰਧਰ ਦਾ ਵੀ ਰੁਖ ਕਰ ਲੈਂਦੇ ਆ, ਕਿਉਂਕਿ JagjitSinghDallewal ਨੂੰ ਜਦੋਂ ਹਿਰਾਸਤ ਦੇ ਵਿੱਚ ਲਿਆ ਗਿਆ, ਉਸ ਤੋਂ ਬਾਅਦ ਬਹਾਦਰਗੜ੍ਹ ਲੈ ਕੇ ਗਏ ਤੇ ਬਹਾਦਰਗੜ੍ਹ ਤੋਂ ਉਹਨਾਂ ਨੂੰ ਜਲੰਧਰ ਦੇ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ।
ਤਾਂ ਜਿੰਨੇ ਵੀ ਇਹ
ਪਰ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ JagjitSinghDallewal ਜੋ ਮਰਨ ਵਰਤ ਦੇ ਉੱਤੇ ਨੇ, ਉਹਨਾਂ ਨੂੰ ਜਲੰਧਰ ਤੋਂ ਵੀ ਕਿਸੇ ਹੋਰ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਤਾਂ ਇਸ ਬਾਰੇ ਜਾਣਕਾਰੀ ਸਾਡੇ ਸਹਿਯੋਗੀ ਪ੍ਰਮੀਤ ਦੇ ਕੋਲੋਂ ਲਵਾਂਗੇ। ਤਾਂ ਪ੍ਰਮੀਤ ਜੁੜੇ ਹੋਏ ਨੇ। ਪ੍ਰਮੀਤ, ਜਿਸ ਤਰੀਕੇ ਦੇ ਨਾਲ ਪਹਿਲਾਂ ਜਲੰਧਰ JagjitSinghDallewal ਨੂੰ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ, ਹੁਣ ਕੀ ਜਾਣਕਾਰੀ ਮਿਲੀ ਹੈ, ਕਿੱਥੇ ਸ਼ਿਫਟ ਕੀਤਾ ਗਿਆ ਹੈ JagjitSinghDallewal ਨੂੰ?
ਅਮਨ, ਹੁਣ ਤੋਂ ਪੰਜ ਮਿੰਟ ਪਹਿਲਾਂ ਹੀ ਜਿਹੜਾ ਹੈ ਕਿ ਗੱਡੀਆਂ ਦਾ ਕਾਫਲਾ ਤੇ ਵਿੱਚ ਹੀ ਜਿਹੜਾ ਹੈ ਕਿ ਉਹ JagjitSinghDallewal ਜਿਹੜੀ ਉਹ ਚਿੱਟੇ ਰੰਗ ਦੇ ਉਹਨਾਂ ਦੀ ਆਪਣੀ ਐਂਬੂਲੈਂਸ ਹੈ, ਉਹਦੇ ਵਿੱਚ ਜਿਹੜਾ ਕਿ ਉਸ ਵਾਰਸਾਂ ਤੇ police ਉਹਨਾਂ ਨੂੰ ਲੈ ਕੇ ਜਿਹੜੀ ਹੈ ਕਿ ਇੱਥੋਂ ਗਈ ਹੈ। ਹਾਲੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿ police ਨੇ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਇਹ ਡਿਸਕਲੋਜ਼ ਨਹੀਂ ਕੀਤਾ ਕਿ JagjitSinghDallewal ਹੋਰਾਂ ਨੂੰ ਉਹ ਕਿਹੜੀ ਜਗ੍ਹਾ ਤੇ ਲੈ ਕੇ ਗਏ ਨੇ। ਪਰ ਮੈਂ ਤੁਹਾਨੂੰ ਇੱਕ ਡਿਟੇਲ 'ਚ ਜਾਣਕਾਰੀ ਦੇ ਦਿਆਂ, ਇਸੇ ਪ੍ਰੈਮਿਸਿਸ ਦੇ ਅੰਦਰ ਰਾਤੀ ਇੱਕ ਵੱਜ ਕੇ ਤੇ ਪੈਂਤੀ ਮਿੰਟ ਤੇ ਗੱਡੀਆਂ ਦਾ ਕਾਫਲਾ ਆਉਂਦਾ ਤੇ JagjitSinghDallewal ਹੋਰਾਂ ਨੂੰ ਵੀ ਜਿਹੜਾ ਕਿ ਅੰਦਰ ਲੈ ਕੇ ਜਾਇਆ ਜਾਂਦਾ। ਸੂਤਰ ਇਹ ਦੱਸ ਰਹੇ ਨੇ ਕਿ JagjitSinghDallewal ਹੋਰਾਂ ਨੇ ਇੱਕ ਵਾਰ ਫੇਰ ਜਿਹੜਾ ਕਿ ਹਸਪਤਾਲ ਆਉਣ ਤੇ ਜਿਹੜਾ ਕਿ ਇਲਾਜ ਲੈਣ ਤੋਂ ਮਨਾ ਕਰ ਦਿੱਤਾ ਸੀਗਾ। ਹਾਲਾਂਕਿ ਸੁਪਰ ਸਪੈਸ਼ਲਿਸਟ ਇਹ ਹਸਪੀਟਲ ਜ਼ਰੂਰ ਹੈ, ਪਰ ਹੁਣ ਜਿੱਥੇ ਤੱਕ ਦੀਆਂ ਕਿਆਸਰਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਉਹ ਲੰਬੀ ਬਿਮਾਰੀ ਦੇ ਨਾਲ ਵੀ ਜੂਝ ਰਹੇ ਨੇ, ਜੋ ਇਸ ਵਕਤ ਦੀ ਕੰਡੀਸ਼ਨ ਹੈ, ਪ੍ਰਸ਼ਾਸਨ ਕਿਸੇ ਵੀ ਤਰੀਕੇ ਦੇ ਨਾਲ ਕੋਈ ਰਿਸਕ ਜਿਹੜਾ ਨਹੀਂ ਲੈਣਾ ਦੇਣਾ ਚਾਹੁੰਦਾ। ਹਾਲਾਂਕਿ ਡਾਕਟਰਾਂ ਦਾ ਬੋਰਡ ਵੀ ਜਿਹੜਾ ਕਿ ਉਹ ਤਿਆਰ ਕੀਤਾ ਗਿਆ ਸੀਗਾ, ਇਸੇ ਬਿਲਡਿੰਗ ਦੇ ਵਿੱਚ ਹੀ ਉਹਨਾਂ ਨੂੰ ਰੱਖਿਆ ਗਿਆ ਸੀਗਾ। ਹਾਲਾਂ ਤੱਕ ਕਿ ਕਾਰਨ ਨਹੀਂ ਇੱਕ ਸਪਸ਼ਟ ਹੋ ਪਾਇਆ ਕਿ ਕਿਹੜਾ ਕਾਰਨਾਂ ਤੋਂ ਬਾਅਦ ਜਿਹੜਾ ਕਿ ਉਹਨਾਂ ਨੂੰ ਅੱਗੇ ਜਿਹੜਾ ਕਿ ਹੋਰ ਕਿਸ ਕਿਹੜੇ ਹਸਪੀਟਲ ਜਿਹੜਾ ਕਿ ਅੱਗੇ ਲੈ ਕੇ ਜਾਇਆ ਜਾਏਗਾ। ਪਰ ਹਾਲੇ ਤੱਕ ਦੀ ਜਿਹੜੀ ਜਾਣਕਾਰੀ ਇਹ ਵੀ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ JagjitSinghDallewal ਹੋਰਾਂ ਨੂੰ ਜਿਹੜਾ ਕਿ ਉਹਨਾਂ ਦੇ ਘਰ ਵੀ ਜਿਹੜਾ ਕਿ ਉਹ ਭੇਜਿਆ ਜਾ ਸਕਦਾ ਹੈ। ਅਮਨ, ਇਹ ਸਭ ਤੋਂ ਵੱਡੀ ਜਿਹੜੀ ਹੈ ਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ ਕਿ ਜੇਕਰ ਉਹ ਸਵਸਥ ਨੇ, ਜੇਕਰ ਉਹਨਾਂ ਦਾ ਮੈਡੀਕਲ ਕਲੀਨਿਕਲੀ ਉਹ ਬਿਲਕੁਲ ਤਰੀਕੇ ਪੂਰੇ ਤਰੀਕੇ ਦੇ ਨਾਲ ਸਵਸਥ ਨੇ, ਤੇ ਉਹਨਾਂ ਨੂੰ ਜਿਹੜਾ ਹੈ ਕਿ police ਜਿਹੜਾ ਕਿ ਹੁਣ ਘਰ ਵੀ ਜਿਹੜਾ ਹੈ ਕਿ ਉਹ ਲੈ ਕੇ ਜਾ ਸਕਦੀ ਹੈ।
ਹੂੰ ਹੂੰ
ਹਾਲਾਂਕਿ ਰਾਤ ਨੂੰ ਸਾਰੀ ਉਹ police ਦੀ ਜਿਹੜੀ ਉੱਥੇ ਸਰਵੀਲਾਂਸ 'ਚ ਸੀਗੇ ਤੇ ਨਾਲ ਹੀ ਡਾਕਟਰਾਂ ਦਾ ਜਿਹੜਾ ਮੈਡੀਕਲ ਬੋਰਡ ਬਣਿਆ ਹੋਇਆ ਸੀਗਾ, ਉਹਦੀ ਵੀ ਜਿਹੜਾ ਕਿ ਉਹ ਸਰਵੀਲਾਂਸ ਦੇ ਵਿੱਚ ਸੀਗੇ। ਹੁਣ ਤੱਕ ਦੀ ਵੱਡੀ ਅਪਡੇਟ, police ਇੱਥੋਂ ਜਾ ਚੁੱਕੀ ਹੋਈ ਹੈ। ਰਾਤੀ ਇੱਕ ਵੱਜ ਕੇ ਤੇ ਪੈਂਤੀ ਮਿੰਟ ਤੇ ਜਲੰਧਰ ਦੇ ਵਿੱਚ ਜਿਹੜਾ ਕਿ ਡੱਲੇਵਾਲ ਹੋਰੀ ਪਹੁੰਚੇ ਸੀਗੇ। ਹੁਣ ਅਗਲੀ ਅਪਡੇਟ ਦਾ ਜਿਹੜਾ ਕਿ ਅਮਨ ਉਹ ਇੰਤਜ਼ਾਰ ਰਹੇਗਾ।
ਹੂੰ ਪਰ ਅਮਿਤ, ਕਿਉਂਕਿ JagjitSinghDallewal ਨੂੰ ਜਿਹੜਾ ਉਹਨਾਂ ਦਾ ਮਰਨ ਵਰਤ ਹੈ ਸੌ ਦਿਨ ਤੋਂ ਪਾਰ ਹੋ ਚੁੱਕਿਆ ਹੈ, ਤਾਂ ਅਜਿਹੇ ਦੇ ਵਿੱਚ ਜੇਕਰ police ਉਹਨਾਂ ਨੂੰ ਘਰ ਲੈ ਕੇ ਜਾਂਦੀ ਹੈ ਤਾਂ ਕੀ ਘਰ ਦੇ ਵਿੱਚ ਹੀ ਉਹਨਾਂ ਨੂੰ ਜਿਹੜੀ ਮੈਡੀਕਲ ਸਹਾਇਤਾ ਹੈ ਉਹ ਦਿੱਤੀ ਜਾਏਗੀ?
ਦੇਖੋ ਅਮਨ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕਰਦੇ ਪਏ ਹੋ ਕਿ ਜਿਹੜਾ ਮਰਨ ਵਰਤ ਉਹਨਾਂ ਦਾ ਇੰਨੀ ਦੇਰ ਦਾ ਜਿਹੜਾ ਕਿ ਉਹ ਚੱਲਦਾ ਪਿਆ ਸੀਗਾ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਕਲੀਨਿਕਲ ਕੰਡੀਸ਼ਨ ਹੈ, ਇਹ ਸਭ ਕੁਝ ਇਸ ਵਕਤ ਡਿਪੈਂਡ ਕਰਦਾ ਹੈ ਕਿ ਅੱਧੀ ਰਾਤ ਨੂੰ ਜਦੋਂ ਉਹਨਾਂ ਨੂੰ ਇੱਥੇ ਲੈ ਕੇ ਆਏ ਸੀਗੇ ਕਿ ਡਾਕਟਰਾਂ ਦਾ ਜਿਹੜਾ ਬੋਰਡ ਬਣਿਆ ਸੀਗਾ ਕਿ ਉਸਨੇ ਅੱਗੋਂ ਰਿਕਮੈਂਡੇਸ਼ਨ ਕੀ ਦਿੱਤੀ ਹੈ, ਕੀ ਉਹਨਾਂ ਦੇ ਵਾਈਟਲਸ ਇਸ ਵਕਤ ਕਹਿ ਰਹੇ ਨੇ, ਕੀ ਉਹਨਾਂ ਦੀਆਂ ਰਿਪੋਰਟਸ ਇਸ ਵਕਤ ਕਹਿ ਰਹੀਆਂ ਨੇ।
ਹੂੰ
ਹਾਲਾਂਕਿ ਜਦੋਂ ਦਾ ਉਹਨਾਂ ਦੇ ਮਰਨ ਵਰਤ ਤੋਂ ਬਾਅਦ ਉਹਨਾਂ ਨੇ ਸਰਕਾਰ ਦੇ ਨਾਲ ਗੱਲਬਾਤ ਹੋਣੀ ਸ਼ੁਰੂ ਹੋਈ ਸੀ ਤੇ ਉਹਨਾਂ ਨੇ ਇਲਾਜ ਲੈਣ ਲਈ ਕਿਤੇ ਨਾ ਕਿਤੇ ਉਹ ਰਾਜ਼ੀ ਜ਼ਰੂਰ ਹੋਏ ਸਨ, ਪਰ ਜਿਸ ਤਰੀਕੇ ਦੇ ਨਾਲ ਹੁਣ ਮੈਂ ਤਾਜ਼ੀ ਤਸਵੀਰ ਦੇਖੀ ਹੈ ਕੁਝ ਦੇਰ ਪਹਿਲਾਂ ਆਪ ਜਦੋਂ ਸ਼ੂਟ ਅਸੀਂ ਕਰਦੇ ਪਏ ਸੀਗੇ ਤੇ JagjitSinghDallewal ਹੋਰੀ ਜਿਹੜਾ ਹੈ ਕਿ ਉਹ ਸਵਸਥ ਵੀ ਜਿਹੜਾ ਕਿ ਦਿਖਾਈ ਦੇ ਰਹੇ ਸੀਗੇ।
ਹੂੰ
ਕਿਸੇ ਤਰੀਕੇ ਦੇ ਨਾਲ ਕੋਈ ਉਹਨਾਂ ਨੂੰ ਗਲੂਕੋਜ਼ ਵਗੈਰਾ ਨਹੀਂ ਲੱਗਾ ਹੋਇਆ ਸੀਗਾ ਤੇ ਉਹ ਆਪਣੀ ਜਿਹੜੀ ਹੈ ਕਿ ਐਂਬੂਲੈਂਸ ਦੇ ਵਿੱਚ ਉਹ ਆਰਾਮ ਨਾਲ ਲੇਟੇ ਹੋਏ ਸੀਗੇ ਤੇ ਉਹਨਾਂ ਦੀਆਂ ਅੱਖਾਂ ਵੀ ਜਿਹੜੀ ਹੈ ਕਿ ਖੁੱਲੀਆਂ ਹੋਈਆਂ ਸੀ, ਗੱਲਬਾਤ ਆਪਣੇ ਜਿਹੜੇ ਨਾਲ ਸਾਥੀ ਨਾਲ ਕਰਦੇ ਪਏ ਸੀਗੇ।
ਹੂੰ ਹੂੰ
ਪਰ ਹੁਣ ਇਹ ਸਾਰਾ ਕੁਝ ਡਿਪੈਂਡ ਕਰਦਾ ਕਿ ਜੇਕਰ police ਜਿਹੜਾ ਕਿ ਉਹਨਾਂ ਨੂੰ ਉਹਨਾਂ ਦੇ ਘਰ ਦੁਬਾਰਾ ਲੈ ਕੇ ਜਾਂਦੀ ਹੈ ਤੇ ਡਾਕਟਰਾਂ ਦੀ ਰਿਕਮੈਂਡੇਸ਼ਨ ਤੋਂ ਬਿਨਾਂ ਜਿਹੜਾ ਕਿ ਉਹ ਲੈ ਕੇ ਜਾਇਆ ਨਹੀਂ ਜਾਏਗਾ।
ਹੂੰ
ਪਰ ਦੂਸਰੇ ਪਾਸੇ ਸਵਾਲ ਜਿਹੜਾ ਇੱਕ ਨਾਲ ਇਹ ਵੀ ਖੜਾ ਹੁੰਦਾ ਕਿ JagjitSinghDallewal ਹੋਰਾਂ ਨੇ ਜਿਹੜਾ ਕਿ ਇਲਾਜ ਲੈਣ ਤੋਂ ਵੀ ਜਿਹੜਾ ਕਿ ਮਨਾ ਕੀਤਾ ਵਾ, ਤੇ ਤੀਸਰਾ ਇਸ ਵਿੱਚ ਅੰਗਲ ਇਹ ਵੀ ਆਉਂਦਾ ਕਿ ਜਿਸ ਤਰੀਕੇ ਦੇ ਨਾਲ ਕੱਲ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ ਕਿ ਇਹਦਾ ਰੋਸ਼ ਜਿਹੜਾ ਕਿ ਕਿਤੇ ਐਕਸ਼ਨ ਦਾ ਜਿਹੜਾ ਕਿ ਰਿਐਕਸ਼ਨ ਹੈ ਅੱਗੋਂ ਕੀ ਆਂਦਾ ਵਾ, ਉਹਨੂੰ ਵੀ ਜਿਹੜਾ ਕਿ ਸੰਭਾਲਦੇ ਹੋਏ ਵੀ ਇੱਕ ਜਿਹੜਾ ਕਿ ਸੇਫ ਸਾਈਡ ਵਜੋਂ ਵੀ ਸਰਕਾਰ ਜਿਹੜਾ ਕਿ ਲੈ ਸਕਦੀ ਹੈ ਕਿ ਉਹਨਾਂ ਨੂੰ ਘਰ ਭੇਜਿਆ ਜਾਵੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਮਾਹੌਲ ਨਾ ਬਣੇ।
ਬਿਲਕੁਲ। ਹੂੰ ਹੂੰ ਪਰ ਜਦੋਂ ਰਾਤ police ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਲੈ ਕੇ ਪਹੁੰਚੀ, ਕਿ ਉਸ ਤੋਂ ਬਾਅਦ ਉਹਨਾਂ ਨੂੰ ਮੈਡੀਕਲ ਸਹਾਇਤਾ ਦਿੱਤੀ ਗਈ ਹੈ ਜਾਂ ਉਹ ਮੈਡੀਕਲ ਸਹਾਇਤਾ ਲੈਣ ਦੇ ਲਈ ਰਾਜ਼ੀ ਹੋਏ ਨੇ ਜਾਂ ਫਿਰ ਨਹੀਂ?
ਦੇਖੋ, ਸੋਰਸਸ ਜਿਹੜੇ ਮੇਰੇ ਦੱਸ ਰਹੇ ਨੇ ਅਮਨ, ਉਹ ਇਹੀ ਕਿ ਕਿਲਾ ਜਦੋਂ ਬਹਾਦਰਗੜ੍ਹ ਤੋਂ police ਲੈ ਕੇ ਆਈ ਆ ਤੇ ਜਿਹੜਾ ਦੂਸਰਾ ਉਹ ਮਗਰਲਾ ਗੇਟ ਹੈ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਉਹ ਜ਼ਰੂਰ ਦਿਖਾਣਗੇ ਕਿ ਪਿਛਲੇ ਗੇਟ ਤੋਂ ਜਿਹੜਾ ਕਿ ਉਹਨਾਂ ਨੂੰ ਹਸਪੀਟਲ ਦੇ ਅੰਦਰ ਲੈ ਕੇ ਜਾਇਆ ਗਿਆ ਵਾ। ਜਾਂਦਿਆਂ ਸਾਰ ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਹੈ ਕਿ ਉਹ ਐਮਰਜੈਂਸੀ ਵਾਰਡ 'ਚ ਜਿਹੜਾ ਕਿ ਰੱਖਿਆ ਗਿਆ, ਜਿੱਥੇ ਉਹਨਾਂ ਦੇ ਸਾਰੇ ਵਾਈਟਲਸ ਚੈੱਕ ਕੀਤੇ ਗਏ ਨੇ। ਪਰ ਸੂਤਰ ਇਹ ਦੱਸਦੇ ਪਏ ਨੇ ਕਿ ਇਲਾਜ ਲੈਣ ਤੋਂ ਉਹਨਾਂ ਨੇ ਮਨਾ ਕਰਤਾ ਸੀ। ਹਾਲਾਂਕਿ ਕੰਡੀਸ਼ਨ ਉਹਨਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਖਰਾਬ ਨਹੀਂ ਸੀਗੀ, ਪਰ ਜਿੱਥੇ ਤੱਕ ਦੀ ਹੁੰਦੀ ਜਾਣਕਾਰੀ ਹੈ ਕਿ ਉਹਨਾਂ ਨੂੰ ਜ਼ਰੂਰ ਹਸਪੀਟਲ 'ਚ ਰੱਖਿਆ ਗਿਆ ਸੀ ਅੰਡਰ ਆਬਜ਼ਰਵੇਸ਼ਨ, ਪਰ ਇਲਾਜ ਕਿਸੇ ਤਰੀਕੇ ਦੇ ਨਾਲ ਜਿਹੜਾ ਕਿ ਉਹ ਸ਼ੁਰੂ ਅਮਨ ਨਹੀਂ ਕੀਤਾ ਗਿਆ ਸੀਗਾ।
ਹੂੰ ਹੂੰ ਜੀ ਪਰ ਅਮਿਤ, ਜਦੋਂ JagjitSinghDallewal ਜਲੰਧਰ ਦੇ ਕਿਸੇ ਇਸ ਹਸਪਤਾਲ ਦੇ ਵਿੱਚ ਪਹੁੰਚੇ ਨੇ ਤਾਂ ਕੀ ਉਸ ਵਕਤ ਉਹਨਾਂ ਦੇ ਕੋਈ ਪਰਿਵਾਰਕ ਮੈਂਬਰ ਨਾਲ ਸਨ?
ਹੂੰ ਹੂੰ
ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕੋਲੋਂ ਰਾਏ ਮਸ਼ਵਰਾ ਲਿਆ ਗਿਆ ਹੈ? ਕਿਉਂਕਿ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਕੋਈ ਬਹੁਤ ਚੰਗੀ ਨਹੀਂ ਹੈ। ਫਿਜ਼ੀਕਲੀ ਦੇਖਣ ਨੂੰ ਕੋਈ ਵੀ ਇਨਸਾਨ ਕਿਸ ਤਰੀਕੇ ਦੇ ਨਾਲ ਦੇਖਣ ਨੂੰ ਲੱਗ ਸਕਦਾ ਹੈ, ਪਰ ਮੈਡੀਕਲ ਤੌਰ ਦੇ ਉੱਤੇ ਕੰਡੀਸ਼ਨ ਉਸ ਦੀ ਕਿਸ ਤਰੀਕੇ ਦੇ ਨਾਲ ਹੈ ਇਹ ਜਾਂਚ ਤੋਂ ਬਾਅਦ ਪਤਾ ਲੱਗਦਾ ਹੈ।
ਬਿਲਕੁਲ।
ਕੀ ਪਰਿਵਾਰ ਦੇ ਕੋਲੋਂ ਕੋਈ ਰਾਏ ਲਈ ਗਈ, ਪਰਿਵਾਰ ਦਾ ਮੈਂਬਰ ਕੋਈ ਨਾਲ ਸੀ ਜਾਂ ਨਹੀਂ?
ਦੇਖੋ ਅਮਨ, ਜਿਸ ਤਰੀਕੇ ਨਾਲ ਅਸੀਂ ਜ਼ਿਕਰ ਕਰਦੇ ਪਏ ਕਿ ਸਭ ਤੋਂ ਜ਼ਰੂਰੀ ਕਿ ਮੈਡੀਕਲ ਬੋਰਡ ਦੀ ਰਿਕਮੈਂਡੇਸ਼ਨ ਕਿਸ ਤਰੀਕੇ ਦੀ ਹੈ, ਕੀ ਉਹਨਾਂ ਦੇ ਵਾਈਟਲਸ ਕਹਿੰਦੇ ਨੇ, ਕੀ ਉਹਨਾਂ ਦੀਆਂ ਰਿਪੋਰਟਸ ਕਹਿੰਦੀਆਂ ਨੇ। ਰਹੀ ਗੱਲ ਤੁਸੀਂ ਪਰਿਵਾਰ ਦੀ ਗੱਲ ਆਖੀ ਹੈ ਕਿ ਜਿੰਨੀ ਦੇਰ ਤੱਕ ਅਸੀਂ ਇੱਥੋਂ ਰਾਤ ਤੋਂ ਲੈ ਕੇ ਹੁਣ ਸਵੇਰ ਤੱਕ ਇੱਥੇ ਖੜੇ ਹੋਏ, ਪਰਿਵਾਰਕ ਮੈਂਬਰ ਕੋਈ ਨਹੀਂ ਦਿਖਾਈ ਦਿੱਤਾ। ਤੇ ਨਾਲ ਹੀ ਇੱਕ ਹੋਰ ਅਪਡੇਟ ਵੀ ਦੇ ਦਿਆਂ ਕਿ ਜੇਕਰ ਕੋਈ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਕਿ ਹਸਪਤਾਲ ਦੇ ਅੰਦਰ ਆਉਣ ਦੀ ਕੋਸ਼ਿਸ਼ ਕਰਦੀਆਂ ਨੇ, ਤੇ ਇਹ ਉਹ ਗੇਟ ਹੈ ਜਿੱਥੇ ਕਿ ਬਹੁਤ ਜਿਹੜੀ ਕਿ ਜ਼ਬਰਦਸਤ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਸਿਕਿਉਰਿਟੀ ਲਗਾਈ ਗਈ ਹੈ। ਈਵਨ ਕਿ ਜਿਹੜੇ ਹਸਪੀਟਲ ਦੇ ਅੰਦਰ ਪੇਸ਼ੈਂਟ ਵੀ ਦਾਖਲ ਨੇ, ਇੱਕ ਤੋਂ ਵੱਧ ਦੂਸਰੇ ਅਟੈਂਡੈਂਟ ਨੂੰ ਜਿਹੜਾ ਕਿ ਅੰਦਰ ਜਾਣ ਦੀ ਮਨਾਹੀ ਹੈ। ਰਾਤ ਵੇਲੇ ਵੀ ਜਦੋਂ ਕੁਝ ਕੁ ਕੇਸ ਜਿਹੜੇ ਆਏ ਤੇ ਉਹਨਾਂ ਦੀ police ਨਾਲ ਵੀ ਹਲਕੀ ਬਹਿਸ ਵੀ ਹੋਈ ਕਿ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਰਹੀ ਗੱਲ ਪਰਿਵਾਰ ਦਾ, ਕੋਈ ਮੈਂਬਰ ਇਸ ਵਕਤ ਅੰਦਰ ਨਹੀਂ ਹੈ। ਜਥੇਬੰਦੀਆਂ ਜਿਹੜੀਆਂ ਆਲੇ ਦੁਆਲੇ ਦੀਆਂ ਨੇ, ਖਾਸ ਤੌਰ ਤੇ ਜਲੰਧਰ ਦੀਆਂ, ਉਹਨਾਂ ਦੀਆਂ ਵੀ ਜਿਹੜੀਆਂ ਕਿ ਇੰਟੈਲੀਜੈਂਸ ਦੇ ਕਰਕੇ, ਸੀਕ੍ਰੇਟ ਇਨਫੋਰਮੇਸ਼ਨ ਦੇ ਕਰਕੇ ਉਹਨਾਂ ਦੇ ਪੈਣੀ ਨਜ਼ਰ ਰੱਖੀ ਜਾ ਰਹੀ ਹੈ, ਤਾਂ ਕਿ ਜਲੰਧਰ ਦੇ ਆਲੇ ਦੁਆਲੇ ਦੇ ਏਰੀਏ 'ਚ ਜੇਕਰ ਦਲਜੀਤ ਸਿੰਘ ਡੱਲੇਵਾਲ ਜਿਹੜੇ ਕਿ ਘਰ ਨਹੀਂ ਜਾਂਦੇ, ਕਿਸੇ ਹਸਪੀਟਲ ਦੇ ਵਿੱਚ ਸ਼ਿਫਟ ਕੀਤੇ ਜਾਂਦੇ ਨੇ, ਕਿ ਕਿਸੇ ਤਰੀਕੇ ਨਾਲ ਉੱਥੇ ਜਾਮ ਨਾ ਹੋਵੇ, ਕਿਸੇ ਤਰੀਕੇ ਨਾਲ ਪ੍ਰੋਟੈਸਟ ਨਾ ਹੋਵੇ।
ਜੀ
ਯਾਨੀ ਕਿ police ਜਿਹੜੀ ਹੈ ਕਿ ਤਿੰਨ ਸੌ ਸੱਠ ਡਿਗਰੀ ਤੇ ਜਿਹੜਾ ਕਿ ਉਹ ਕੰਮ ਜ਼ਰੂਰ ਕਰਦੀ ਪਈ ਹੈ।
ਜੀ
ਪਰ ਹੁਣ ਦੀ ਜਿਹੜੀ ਜਾਣਕਾਰੀ ਹੈ ਕਿ ਕੁਝ ਸਮਾਂ ਪਹਿਲਾਂ JagjitSinghDallewal ਹੋਰਾਂ ਨੂੰ ਲੈ ਕੇ ਜਾਇਆ ਗਿਆ, ਅਗਲੀ ਜਾਣਕਾਰੀ ਕਿਉਂ ਨਹੀਂ ਸਾਂਝਾ ਕੀਤੀ ਜਾ ਰਹੀ, ਇਹ ਵੀ ਆਪਣੇ ਆਪ 'ਚ ਸਵਾਲ ਹੈ।
ਜੀ ਪ੍ਰਮਿਤ
ਕਿਉਂ ਇੰਨੇ ਸੀਕ੍ਰੇਟ ਰੂਟ ਤੇ ਉਹਨਾਂ ਨੂੰ ਰੱਖਿਆ ਜਾ ਰਿਹਾ ਵਾ? ਕੀ ਸਾਰੀ ਇਹਦੇ ਪਿੱਛੇ ਕੀ ਮਨਸ਼ਾ ਵਾ ਸਰਕਾਰ ਦੀ ਜਾਂ police ਪ੍ਰਸ਼ਾਸਨ ਕੀ ਪਲੈਨਿੰਗ ਦੇ ਤਹਿਤ ਕੰਮ ਕਰਦਾ ਪਿਆ? ਇਹ ਤਾਂ ਹੁਣ ਉਹਨਾਂ ਦੇ ਵੱਲੋਂ ਜਿਹੜਾ ਕੋਈ ਸਵਾਲ, ਜਿਹੜਾ ਜਵਾਬ ਹੈ, ਉਹ ਦੇਣ ਤੋਂ ਬਾਅਦ ਹੀ ਜਿਹੜਾ ਕਿ ਅਮਨ ਸਪਸ਼ਟ ਹੋਏਗਾ। ਪਰ ਹਾਲ ਫਿਲਹਾਲ ਦੀ ਜਾਣਕਾਰੀ ਹੈ ਕਿ ਬਾਰਾਂ ਤੋਂ ਘੰਟੇ ਇੱਥੇ ਰੱਖਣ ਤੋਂ ਬਾਅਦ JagjitSinghDallewal ਹੋਰਾਂ ਨੂੰ ਜਿਹੜਾ ਕਿ ਇੱਥੋਂ ਪਿੰਮਸ ਹਸਪੀਟਲ ਜਲੰਧਰ ਤੋਂ ਲੈ ਕੇ ਜਾਇਆ ਜਾ ਗਿਆ।
ਜੀ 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 ਪ੍ਰਮਿਤ, ਬਹੁਤ ਬਹੁਤ ਧੰਨਵਾਦ। ਇਸ ਖਬਰ ਦੇ ਉੱਤੇ ਨਜ਼ਰ ਬਣਾ ਕੇ ਰੱਖੋ, ਅੱਗੇ ਵੀ ਤੁਹਾਡੇ ਕੋਲੋਂ ਅਪਡੇਟ ਲਵਾਂਗੇ। ਪਰ ਜਿਸ ਤਰੀਕੇ ਦੇ ਨਾਲ ਫਿਲਹਾਲ ਇਹ ਕਾਰਵਾਈ JagjitSinghDallewal ਨੂੰ ਲੈ ਕੇ ਵੇਖਣ ਨੂੰ ਮਿਲੀ ਹੈ ਕਿ ਉਹਨਾਂ ਨੂੰ ਕਿਲਾ ਬਹਾਦਰਗੜ੍ਹ ਤੋਂ ਇੱਥੇ ਜਲੰਧਰ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਇਸ ਤੋਂ ਬਾਅਦ ਵੀ ਅੱਗੇ ਕਿਸੇ ਹਸਪਤਾਲ ਦੇ ਵਿੱਚ ਜਾਂ ਕਿੱਥੇ ਲੈ ਕੇ ਗਈ ਹੈ police, ਇਹ ਫਿਲਹਾਲ ਸਵਾਲ ਬਣਿਆ ਹੋਇਆ ਹੈ। ਇਸ ਬਾਰੇ ਵੀ ਜਦੋਂ ਜਾਣਕਾਰੀ ਮਿਲੇਗੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਪਰ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਤੇ, ਜਿੱਥੇ ਇਸ ਵਕਤ police ਦਾ ਸਖਤ ਪਹਿਰਾ ਤੇ ਕਿਸਾਨਾਂ ਦੇ ਜਿਹੜੇ ਮੋਰਚੇ ਨੇ ਉਹ police ਦੇ ਵੱਲੋਂ ਪੱਟ ਸੁੱਟੇ ਗਏ ਨੇ। ਤਾਂ ਹੁਣ ਸ਼ੰਭੂ ਤੋਂ ਬਾਅਦ ਤੁਹਾਨੂੰ ਖਨੌਰੀ ਦਾ ਹਾਲ ਸੁਣਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਤਸਵੀਰਾਂ ਨੇ, ਕੀ ਘਟਨਾਕ੍ਰਮ ਹੈ। ਤਾਂ ਸਾਡੇ ਸਹਿਯੋਗੀ ਮਨਜੋਤ ਸਿੰਘ ਕੰਗ KhanauriBorder ਤੋਂ ਲਾਈਵ ਜੁੜੇ ਹੋਏ ਨੇ। ਤਾਂ ਮਨਜੋਤ, KhanauriBorder ਦੇ ਉੱਤੇ ਕੀ ਸੂਰਤ-ਹਾਲ ਹੈ? ਜੀ ਮਨਜੋਤ। ਤਾਂ ਮਨਜੋਤ ਦੇ ਨਾਲ ਸੰਪਰਕ ਬਣਾਵਾਂਗੇ, ਪਰ ਫਿਲਹਾਲ ਇਹ ਤਸਵੀਰਾਂ ਨੇ ਜੋ ਪੂਰੇ ਘਟਨਾਕ੍ਰਮ ਨੂੰ ਬਿਆਨ ਕਰ ਰਹੀਆਂ ਨੇ। ਸ਼ੰਭੂ ਬਾਰਡਰ ਖਾਲੀ ਕਰ ਦਿੱਤਾ ਗਿਆ ਹੈ, ਹਰਿਆਣਾ ਦੇ ਵੱਲੋਂ ਐਕਸ਼ਨ ਵੀ ਸ਼ੁਰੂ ਕਰ ਦਿੱਤਾ ਗਿਆ ਹੈ, KhanauriBorder ਵੀ ਸਾਫ਼ ਕਰ ਦਿੱਤਾ ਗਿਆ ਹੈ। KhanauriBorder ਦੇ ਉੱਤੇ ਮੌਜੂਦਾ ਹਾਲਾਤਾਂ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਪਰ ਇਹ ਕਾਰਵਾਈ police ਦੀ, ਇਹ ਐਕਸ਼ਨ ਸਰਕਾਰ ਦਾ, ਜਿਸ ਤੋਂ ਬਾਅਦ ਪ੍ਰਤੀਕਿਰਿਆਵਾਂ ਕਿਸਾਨਾਂ ਦੀਆਂ ਆ ਰਹੀਆਂ ਨੇ।
ਸਵਾਲ ਚੁੱਕੇ ਜਾ ਰਹੇ ਨੇ। ਵਿਰੋਧੀ ਧਿਰਾਂ ਦੇ ਵੱਲੋਂ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਕਿ ਆਖਰ ਕਿਸਾਨਾਂ ਦੇ ਉੱਤੇ ਇਹ ਕਾਰਵਾਈ ਕਿਉਂ? ਕਿਉਂਕਿ ਜਦੋਂ ਇੱਕ ਪਾਸੇ ਮਾਹੌਲ ਪੰਜਾਬ ਦੇ ਵਿੱਚ ਸ਼ਾਂਤੀਪੂਰਨ ਹੋਵੇ ਕਿਸਾਨਾਂ ਦੇ ਪੱਖ ਤੋਂ, ਤਾਂ ਦੂਜੇ ਪਾਸੇ ਬੈਠਕਾਂ ਦਾ ਦੌਰ ਜਦੋਂ ਜਾਰੀ ਹੋਵੇ, ਗੱਲ ਬਾਤ ਦੇ ਨਾਲ ਇਹ ਜਿਹੜਾ ਮਸਲਾ ਹੈ ਉਹ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਪਰ ਇਸ ਦਰਮਿਆਨ ਤੇਰਾਂ ਮਹੀਨਿਆਂ ਬਾਅਦ ਇਹ ਐਕਸ਼ਨ ਪੰਜਾਬ ਸਰਕਾਰ ਦਾ ਜਦੋਂ ਹੋਵੇ, ਲਾਜ਼ਮੀ ਤੌਰ ਦੇ ਉੱਤੇ ਹੈ ਕਿ ਸਵਾਲ ਉੱਠਣਗੇ। ਤਾਂ ਅਜਿਹੇ ਦੇ ਵਿੱਚ ਘੇਰਿਆ ਜਾ ਰਿਹਾ ਹੈ ਸਰਕਾਰ ਨੂੰ, ਸਰਕਾਰ ਦੇ ਐਕਸ਼ਨ ਤੋਂ ਬਾਅਦ ਸਰਕਾਰ ਦੇ ਉੱਤੇ ਸਵਾਲ ਜਿਹੜੇ ਨੇ ਉਹ ਕਿਸਾਨਾਂ ਤੇ ਪੰਜਾਬ ਦੇ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਵੱਲੋਂ ਚੁੱਕੇ ਜਾ ਰਹੇ ਨੇ। ਪਰ ਇਹ ਤਸਵੀਰਾਂ ਨੇ ਜੋ ਪੂਰੇ ਘਟਨਾਕ੍ਰਮ ਨੂੰ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਸਵੇਰੇ ਵੇਲੇ ਤਿਆਰੀ ਜਿਹੜੀ ਹੈ ਉਹ ਕੀਤੀ ਗਈ। ਸ਼ੰਭੂ KhanauriBorder ਦੇ ਉੱਤੇ ਰਸਤਿਆਂ ਦੇ ਵਿੱਚ police ਦੀਆਂ ਟੀਮਾਂ ਮੌਜੂਦ ਸਨ, ਬਾਰਡਰ ਦੇ ਨਜ਼ਦੀਕ police ਦੀਆਂ ਟੀਮਾਂ ਮੌਜੂਦ ਸਨ ਤੇ ਜਿਹੜੇ ਕਿਸਾਨ ਬੈਠਕ ਕਰਕੇ ਵਾਪਸ ਪਰਤ ਰਹੇ ਸਨ ਉਹਨਾਂ ਨੂੰ ਰਸਤਿਆਂ ਦੇ ਵਿੱਚੋਂ ਹੀ ਡਿਟੇਨ ਕਰ ਦਿੱਤਾ ਗਿਆ। ਯਾਨੀ ਕਿ ਪਹਿਲਾਂ police ਨੇ ਘੇਰਾਬੰਦੀ ਕੀਤੀ, ਮੋਰਚਾਬੰਦੀ ਕੀਤੀ ਤੇ ਫਿਰ ਇਸ ਅੰਦੋਲਨ ਨੂੰ ਲੀਡਰਲੈਸ ਕੀਤਾ ਤੇ ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਹੈ। ਸਟੇਜ ਪੱਟ ਦਿੱਤਾ ਗਿਆ, ਟੈਂਟ ਤੋੜ ਦਿੱਤੇ ਗਏ ਤੇ ਕਿਸਾਨਾਂ ਦਾ ਜੋ ਸਾਜੋ ਸਮਾਨ ਸੀ ਉਹਨਾਂ ਨੂੰ ਹਟਾ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਨੂੰ ਖਦੇੜਿਆ ਗਿਆ, ਤਾਂ ਕਈ ਕਿਸਾਨ ਜਿਹੜੇ ਨੇ ਉਹ ਖੁਦ ਚਲੇ ਗਏ ਤੇ ਕਈਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਸਾਡੇ ਸਹਿਯੋਗੀ ਮਨਜੋਤ ਸਿੰਘ ਕੰਗ KhanauriBorder ਤੋਂ ਲਾਈਵ ਜੁੜੇ ਨੇ। ਤਾਂ ਮਨਜੋਤ, ਕੀ ਸੂਰਤ-ਹਾਲ KhanauriBorder ਦੇ ਉੱਤੇ ਇਸ ਵਕਤ?
ਤਾਂ ਇਹ ਸਾਰੀ ਕਾਰਵਾਈ ਜਿਹੜੀ ਹੈ ਕੱਲ ਸ਼ਾਮ ਤੋਂ ਚੱਲ ਰਹੀ ਹੈ ਔਰ ਅੱਗੇ ਕਿੰਨਾ ਸਮਾਂ ਲੱਗਦਾ ਹੈ, ਕਦੋਂ ਤੱਕ ਇਸ ਨੂੰ ਜਿਹੜਾ ਪੂਰਨ ਤੌਰ ਤੇ ਉੱਤੇ ਸਾਫ਼ ਕੀਤਾ ਜਾਂਦਾ ਰਸਤਾ। ਇੱਥੇ ਹਾਲਾਤ ਜਿਹੜੇ ਨੇ, ਕਿਉਂਕਿ ਇਹ ਜਿੱਥੇ ਮੈਂ ਖੜਾ ਇਸ ਤੋਂ ਬਿਲਕੁਲ ਨਾਲ ਲੱਗਦੇ ਇਲਾਕੇ ਦੇ ਵਿੱਚ ਜਿਵੇਂ ਹੁਣ ਬੱਸ ਹੈ, ਬੱਸ ਤੋਂ ਪਿਛਲੇ ਪਾਸੇ ਜਿਹੜਾ ਮੋਰਚਾ ਹੈ ਸ਼ੁਰੂ ਹੋ ਜਾਂਦਾ। ਤਾਂ police ਵੱਡੀ ਗਿਣਤੀ ਦੇ ਵਿੱਚ ਇੱਥੇ ਵੀ ਤਾਇਨਾਤ ਕੀਤੀ ਗਈ ਹੈ ਔਰ ਹਾਲਾਂਕਿ ਅੱਗੇ ਫਿਲਹਾਲ ਅਜੇ ਜਿਹੜਾ ਉਹ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਦੂਸਰੀ ਤਰਫ ਤੋਂ ਜ਼ਿਕਰ ਕਰ ਲਈਏ ਤਾਂ ਜਿੱਥੋਂ ਤੱਕ ਵੀ ਜਿਹੜੀ ਇਹ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਪਾ ਰਹੇ ਹੋ, ਇਹ ਟਰਾਲੀ ਤੋਂ ਦੂਸਰੀ ਸਾਈਡ ਜਿਹੜਾ ਸਾਰਾ ਮੋਰਚਾ ਲਗਭਗ ਇੱਥੋਂ ਚਾਰ ਤੋਂ ਪੰਜ ਕਿਲੋਮੀਟਰ ਸੀ। ਤਾਂ police ਵੱਲੋਂ ਬੀਤੀ ਸ਼ਾਮ ਵੱਡੀ ਨਫਰੀ ਜਿਹੜੀ ਸੀਗੀ police ਦੀ ਇੱਥੇ ਤਾਇਨਾਤ ਕੀਤੀ ਗਈ, ਉਹ ਸਾਰੇ ਜਿਹੜਾ ਮੋਰਚਾ ਹੈ ਉਸ ਨੂੰ ਖਦੇੜ ਦਿੱਤਾ ਗਿਆ। ਤਾਂ ਹਾਲਾਂਕਿ ਇਹ ਵੀ ਜ਼ਿਕਰ ਖਾਸ ਹੈ ਕਿ ਪਹਿਲਾਂ ਇਹ ਜਿਹੜੀ ਅਨਾਉਂਸਮੈਂਟ ਕੀਤੀ ਸੀ ਕਿ ਜਿਹੜੇ ਨਿਕਲ ਜਾਣਾ ਚਾਹੁੰਦੇ ਆ ਉਹ ਨਿਕਲ ਜਾਣ ਇੱਥੋਂ, ਤਾਂ police ਵੱਲੋਂ ਉਹਨਾਂ ਬੱਸਾਂ ਦੇ ਵਿੱਚ।
ਤਾਂ ਤੇਰਾਂ ਮਹੀਨਿਆਂ ਬਾਅਦ ਇਹ ਕਾਰਵਾਈ ਹੋਈ। ਤਾਂ ਸਾਡੇ ਸਹਿਯੋਗੀ ਮਨਜੋਤ ਤੁਹਾਡੇ ਨਾਲ KhanauriBorder ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਸਨ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ police ਦੀ ਨਫਰੀ ਅਜੇ ਵੀ ਇੱਥੇ ਨਜ਼ਰ ਆ ਰਹੀ ਹੈ। ਪੰਜਾਬ ਹਰਿਆਣਾ ਬਾਰਡਰ ਯਾਨੀ ਕਿ ਸ਼ੰਭੂ KhanauriBorder ਦੇ ਉੱਤੇ ਤਾਂ ਵੱਡਾ ਐਕਸ਼ਨ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ। ਕੱਲ ਦਾ ਦਿਨ ਕਿਸਾਨਾਂ ਦੇ ਲਈ ਬੇਹੱਦ ਜ਼ਿਆਦਾ ਉਹਨਾਂ ਦੇ ਲਈ ਪਰੇਸ਼ਾਨ ਕਰਨ ਵਾਲਾ ਸੀ। ਉਹਨਾਂ ਦੇ ਜਿਹੜੇ ਮੋਰਚੇ ਪਿਛਲੇ ਤੇਰਾਂ ਮਹੀਨਿਆਂ ਤੋਂ ਲਗਾਏ ਗਏ ਸਨ, ਪੰਜਾਬ ਸਰਕਾਰ, ਪੰਜਾਬ police ਦੇ ਵੱਲੋਂ ਉਹਨਾਂ ਨੂੰ ਹਟਾ ਦਿੱਤਾ ਗਿਆ ਹੈ। ਤਾਂ ਕੱਲ ਤੱਕ ਜਿੱਥੇ ਕਿਸਾਨ ਮੋਰਚਾ ਬੰਦੀ ਕਰਕੇ ਬੈਠੇ ਹੋਏ ਸਨ, ਅੱਜ ਉੱਥੇ ਮਲਬੇ ਦਾ ਢੇਰ ਹੈ।